ਦੂਸਰੀ ਡਿਲੀਵਰੀ ਜਾਂ ਦੂਸਰਾ ਬੱਚਾ ਆਸਾਨੀ ਨਾਲ ਲੈਣ ਦਾ ਤੁਹਾਡੇ ਤਜਰਬੇ ਮੁਤਾਬਕ ਕੀ ਢੰਗ ਹੈ?
ਉਹਦੇ ਲਈ ਬੜਾ ਹੀ ਸੌਖਾ ਟੋਟਕਾ ਸਰ, ਅਸੀਂ ਅੱਜ ਇਹ ਦੋ ਹੀ ਸੀਡ ਰੱਖੇ ਆ, ਸ਼ਿਵਲਿੰਗੀ ਤੇ ਪੁੱਤਰ ਜੀਵੀ।
ਠੀਕ ਹੈ ਜੀ।
ਚੁਤਾਲੀ ਇਅਰਸ ਦੀ ਲੇਡੀ ਸਰ, ਮੇਰੇ ਕੋਲ ਅਠਾਰਾਂ ਦੋ ਨੂੰ ਮੈਡੀਸਨ ਲੈ ਕੇ ਗਈ ਹੈ ਤੇ ਸਰ ਹੁਣ ਉਹਦਾ ਕਾਲ ਆ ਚੁੱਕੀ ਹੋਈ ਹੈ ਮੈਨੂੰ ਕਿ ਮੈਡਮ ਵੀ ਮੇਰੇ ਪੀਰੀਅਡਸ ਨਹੀਂ ਆਏ ਔਰ ਪ੍ਰੈਗਨੈਂਸੀ ਕਨਸੀਵ ਹੋ ਗਈ।
ਮਤਲਬ ਚੁਤਾਲੀ ਸਾਲ ਦੀ ਉਮਰ 'ਚ।
ਚੁਤਾਲੀ ਸਾਲ ਦੀ ਉਮਰ ਦੇ ਵਿੱਚ sir, A M H zero point zero seven। ਹੁਣ ਭਾਵੇਂ ਮੈਨੂੰ ਕੋਈ ਐਲੋਪੈਥੀ ਡਾਕਟਰ ਵੀ ਸੁਣ ਰਿਹਾ, ਉਹਨੂੰ ਵੀ ਲੱਗਦਾ ਹੋਇਆ ਕਿ ਮੈਡਮ ਕਿਵੇਂ ਦੱਸ ਰਹੇ ਹੈਗੇ ਸਰ।
ਸੈਕਿੰਡ ਟਾਈਮ ਕਨਸੀਵ ਕਿਉਂ ਨਹੀਂ ਹੁੰਦਾ? ਕਿਉਂ ਆਈਵੀਐਫ ਵਾਲੇ ਪਾਸੇ ਨੂੰ ਤੁਰਨਾ ਪੈਂਦਾ ਹੈ?
ਅੱਛਾ, ਹੁਣ ਐਗ ਬਣ ਗਏ, ਪ੍ਰੈਗਨੈਂਸੀ ਕਨਸੀਵ ਹੋ ਗਈ, ਪਰ ਜਿਹੜੀ ਇਨਫੈਕਸ਼ਨ ਹੈ ਸਰ, ਉਹਨੇ ਐਗ ਨੂੰ ਗਰੋ ਹੋਣ ਹੀ ਨਹੀਂ ਦੇਣਾ। ਇਹੀ ਰੀਜ਼ਨ ਹੈ ਸਰ ਕਿ ਡੇਢ ਦੋ ਮਹੀਨਿਆਂ ਬਾਅਦ ਐਮਟੀ ਸੈਕ ਵੀ ਬਣ ਜਾਂਦੀ ਹੈਗੀ, ਮੋਲਰ ਪ੍ਰੈਗਨੈਂਸੀ ਵੀ ਹੋ ਸਕਦੀ ਹੈਗੀ, ਬੱਚਾ ਗਰੋ ਨਹੀਂ ਕਰਦਾ, ਮਿਸਕੈਰੇਜ ਵੀ ਹੋ ਸਕਦਾ ਹੈ।
ਸਾਇੰਟੀਫਿਕਲੀ ਕਿੰਨਾ ਅ, ਮਤਲਬ ਅ, ਜਿਹੜਾ ਸਮਾਂ ਚਾਹੀਦਾ ਪਹਿਲੇ ਤੇ ਦੂਸਰੇ ਬੱਚੇ 'ਚ ਤੁਹਾਡਾ ਤੁਹਾਡੇ ਤਜਰਬੇ ਮੁਤਾਬਕ?
ਛੇ ਟੂ ਅੱਠ ਮੰਥ ਬਾਅਦ ਉਹਨਾਂ ਨੂੰ ਨੈਕਸਟ ਪਲਾਨ ਕਰ ਹੀ ਲੈਣਾ ਚਾਹੀਦਾ ਸਰ, ਪਤਾ ਹੀ ਨਹੀਂ ਲੱਗਦਾ ਫਿਰ ਪ੍ਰੈਗਨੈਂਸੀ ਕਦੋਂ ਕਨਸੀਵ ਹੋ ਜਾਂਦੀ ਹੈ।
ਜਦੋਂ ਦੂਸਰੇ ਬੱਚੇ ਵਾਸਤੇ ਕਨਸੀਵਿੰਗ ਹੋ ਗਈ, ਖੁਸ਼ਖਬਰੀ ਆ ਗਈ, ਤਾਂ ਉਸ ਵੇਲੇ ਗਰਭ ਨਿਰੋਧਕ ਗੋਲੀਆਂ ਲੈਣਾ ਮਤਲਬ ਕਿ ਬਿਮਾਰੀਆਂ ਨੂੰ ਸੱਦਾ ਦੇਣਾ।
ਉਸ ਕੇਸ ਦੇ ਵਿੱਚ ਸਰ ਉਹ ਸ਼ਾਲਿਨੀ ਟੈਬਲੇਟ ਵੀ ਯੂਜ਼ ਕਰ ਸਕਦੇ ਹੈ। ਹਰ ਤਰ੍ਹਾਂ ਦੀ ਪੇਨ ਨੂੰ ਸ਼ਾਲਿਨੀ ਟੈਬਲੇਟ ਨੇ ਰਿਕਵਰ ਕਰਨਾ ਸਰ।
ਚਲੋ, ਇਹ ਤਾਂ ਦੂਸਰੀ ਵਾਰ ਦੀ ਪ੍ਰੈਗਨੈਂਸੀ ਹੋ ਗਈ, ਬਹੁਤ ਪਰਿਵਾਰ ਤਾਂ ਪਹਿਲੇ 'ਚ ਹੀ ਫਸੇ ਹੋਏ ਨੇ।
ਇਹ ਚਾਰਟ ਸਰ ਡਿਸਪਲੇ ਸ਼ੋ ਕਰ ਦਿਓ ਤੇ ਇਹ ਸੌਖੇ ਤਰੀਕੇ ਦੇ ਨਾਲ ਨਾਲ ਸ਼ਿਵਲਿੰਗੀ ਤੇ ਪੁੱਤਰ ਜੀਵੀ ਦੇ ਬੀ ਲੈਂਦਿਆਂ ਹੋਇਆਂ ਤੇ ਨਾਲ ਸੁਭਾਗਿਆ ਲੈ ਲੈਣ ਸਰ, ਉਹਨਾਂ ਦੀ ਹਰ ਉਹਨਾਂ ਦੀ ਜਿਹੜੀ ਮਰਿਆਦਾ ਹੈ ਛੋਟੇ ਟਾਈਮ ਦੇ ਵਿੱਚ ਹੀ, ਸ਼ਾਰਟ ਪੀਰੀਅਡ ਦੇ ਵਿੱਚ ਸੁਣੀ ਜਾਏਗੀ ਤੇ ਸੌਖਾ ਉਹ ਕਨਸੀਵ ਕਰ ਸਕਣਗੇ।
ਪਹਿਲੀ ਡਿਲੀਵਰੀ ਨੂੰ ਸੌਖਾ ਬਣਾਇਆ ਜਾ ਸਕਦਾ ਹੈ?
ਇਹ ਮੇਰੇ ਪੇਸ਼ੈਂਟ ਸੁਭਾਗਿਆ ਨੂੰ ਯੂਜ਼ ਕਰ ਰਹੇ ਹੈ, ਉਹਦੇ ਵਿੱਚ ਉਹਨਾਂ ਨੂੰ ਆਇਰਨ, ਫੋਲਿਕ ਐਸਿਡ ਕੁਝ ਵੀ ਖਾਣ ਦੀ ਜ਼ਰੂਰਤ ਨਹੀਂ ਹੈ ਸਰ। ਨਾ ਹੀ ਉਹਨਾਂ ਦਾ ਬੱਚਾ ਜਿਹੜਾ ਉਹ ਲੋ ਬਰਥ ਹੋਏਗਾ, ਨਾ ਹੀ ਪਹਿਲਾਂ ਹੋਏਗਾ ਸਰ, ਐਨਫ weight ਦੇ ਵਿੱਚ।
ਮਤਲਬ ਤੁਸੀਂ ਇਹ ਕਹਿ ਰਹੇ ਵੀ ਸੁਭਾਗਿਆ ਜਿਹੜੀ ਸਾਡੀ ਭੈਣ ਇਸਤੇਮਾਲ ਕਰੇਗੀ ਤੇ ਜਿਹੜਾ ਬੱਚਾ ਜੋ ਸਾਡੇ ਹੱਥਾਂ 'ਚ ਆਏਗਾ ਤਾਂ ਰਸਗੁੱਲੇ ਵਰਗਾ ਹੋਏਗਾ।
ਸਰ ਡੈਫੀਨੇਟਲੀ ਉਹ ਗੋਲ ਮਟੋਲ ਰਸਗੁੱਲੇ ਵਰਗਾ ਹੀ ਹੋਣਾ।
ਵਿਆਹ ਤੋਂ ਬਾਅਦ ਇੱਕ ਬੱਚਾ ਸਾਡੇ ਘਰ ਆ ਗਿਆ ਤੇ ਉਸ ਤੋਂ ਬਾਅਦ ਅਸੀਂ ਦੂਸਰੇ ਬੱਚੇ ਲਈ ਤਰਸ ਰਹੇ ਹਾਂ, ਤਾਂ ਉਸ ਦਾ ਹੱਲ ਕਿਵੇਂ ਹੋਵੇ? ਜਾਂ ਵਾਰ-ਵਾਰ ਕਨਸੀਵ ਹੋ ਰਿਹਾ ਹੈ ਤੇ ਉਸ ਤੋਂ ਬਾਅਦ ਮਿਸਕੈਰੇਜ ਹੋ ਰਿਹਾ ਹੈ, ਤਾਂ ਉਹਦਾ ਸਹੀ ਕਰਨ ਦਾ ਤਰੀਕਾ ਕੀ? ਸਤਿ ਸ਼੍ਰੀ ਅਕਾਲ ਜੀ, haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਮੇਰੇ ਨਾਲ ਨੇ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ। ਅੱਜ ਉਹਨਾਂ ਨਾਲ ਇਹੋ ਵਿਸ਼ਾ ਅਸੀਂ ਵਿਚਾਰਾਂਗੇ ਕਿ ਕਿਸ ਤਰੀਕੇ ਨਾਲ ਵਿਆਹ ਤੋਂ ਬਾਅਦ ਇੱਕ ਬੱਚਾ ਘਰ ਪੈਦਾ ਹੋ ਜਾਂਦਾ ਹੈ ਤੇ ਜਦੋਂ ਅਸੀਂ ਦੂਸਰੇ ਬੱਚੇ ਦੀ ਤਿਆਰੀ ਕਰਦੇ ਹਾਂ ਜਾਂ ਫਿਰ ਅ, ਅਸੀਂ ਕਹਿ ਲਈਏ ਕਿ ਦੂਸਰੇ ਬੱਚੇ ਦੀ ਜਦੋਂ ਸਾਨੂੰ ਚਾਹਨਾ ਹੁੰਦੀ ਹੈ ਤਾਂ ਉਸ ਵੇਲੇ ਵਾਰ-ਵਾਰ ਮਿਸਕੈਰੇਜ ਹੋ ਰਿਹਾ, ਵਾਰ-ਵਾਰ ਅਸੀਂ ਕਹਿ ਲਈਏ ਕਿ ਦਿੱਕਤਾਂ ਪਰੇਸ਼ਾਨੀਆਂ ਕਨਸੀਵ ਕਰਨ 'ਚ ਹੋ ਰਹੀਆਂ ਨੇ ਤੇ ਫਿਰ ਅਸੀਂ ਰੁਖ ਕਰਦੇ ਹਾਂ ਆਈਵੀਐਫ ਦਾ। ਪਰ ਹਰਮੀਤ ਜੀ ਦਾ ਮੰਨਣਾ ਹੈ ਕਿ ਤੁਹਾਨੂੰ ਆਈਵੀਐਫ ਦੀ ਕੋਈ ਲੋੜ ਨਹੀਂ ਹੈ, ਆਈਵੀਐਫ ਕਰਵਾਉਣਾ ਹੈ ਤਾਂ ਆਯੁਰਵੈਦਿਕ। ਕਿਵੇਂ, ਕਿਸ ਤਰ੍ਹਾਂ, ਸਾਰੀਆਂ ਗੱਲਾਂ ਅਸੀਂ ਕਰਾਂਗੇ। ਮੈਮ, ਬਹੁਤ ਬਹੁਤ ਸਵਾਗਤ ਹੈ ਹਰਮੀਤ ਜੀ ਇੱਕ ਵਾਰ ਫੇਰ haqeeqat TV Punjabi ਤੇ।
ਸਰ, ਧੰਨਵਾਦ ਤੁਹਾਡਾ ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਨਿੱਘੀ ਜਿਹੀ ਸਤਿ ਸ੍ਰੀ ਅਕਾਲ।
ਅੱਛਾ ਮੈਮ, ਸਭ ਤੋਂ ਪਹਿਲਾ ਸਵਾਲ ਇਹ ਹੈ, ਵਿਆਹ ਤੋਂ ਬਾਅਦ ਪਹਿਲੀ ਡਿਲੀਵਰੀ ਨਾਰਮਲ ਹੋ ਜਾਂਦੀ ਹੈ, ਲਗਭਗ ਨਾਰਮਲ ਹੋ ਜਾਂਦੀ ਹੈ, ਤੇ ਦੂਸਰੀ ਡਿਲੀਵਰੀ ਵੇਲੇ ਚਾਰ ਚਾਰ ਸਾਲ ਦਾ ਵੇਟ, ਪੰਜ ਪੰਜ ਸਾਲ ਦਾ ਵੇਟ, ਦਸ ਦਸ ਸਾਲ ਦਾ ਵੇਟ, ਤੇ ਕਈਆਂ ਨੂੰ ਮੁੜ ਕੇ ਦੂਸਰੀ ਵਾਰ ਕਨਸੀਵ ਹੀ ਨਹੀਂ ਹੁੰਦਾ। ਕਾਰਨ ਕੀ ਹੈ ਇਹਦਾ?
ਸਰ, ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਜਦੋਂ ਨਿਊਲੀ ਮੈਰਿਡ ਕਪਲ ਹੁੰਦਾ ਹੈਗਾ, ਹਨਾ, ਅਸੀਂ ਪਹਿਲਾਂ ਵੀ ਇਹ ਗੱਲ ਰੱਖੀ ਸੀਗੀ ਕਿ ਉਦੋਂ ਕਪਲ ਨੇ ਸੋਚਿਆ ਨਹੀਂ ਹੁੰਦਾ ਕਿ ਅਸੀਂ ਬੇਬੀ ਲੈਣਾ, ਕਿਉਂਕਿ ਉਹ- ਉਹਨਾਂ ਨੇ ਨੇਚਰ ਦਾ ਜੋ ਦਸਤੂਰ ਹੈ ਉਸ ਨੂੰ ਇੰਜੋਏ ਕਰਨਾ ਹੁੰਦਾ ਹੈਗਾ, ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹ ਕਿਹੜੇ ਵੇਲੇ ਉਹਨਾਂ ਦੀ ਪ੍ਰੈਗਨੈਂਸੀ ਕਨਸੀਵ ਹੋ ਜਾਂਦੀ ਹੈਗੀ ਆ। ਤੇ ਜਾਂ ਸਰ ਪ੍ਰੋਬਲਮ ਆਂਦੀ ਹੈ ਤਾਂ ਉੱਥੇ ਆਂਦੀ ਹੈ ਜਿੱਥੇ ਉਹ ਲਾਸਟ ਟਾਈਮ ਅਸੀਂ ਗੱਲ ਕੀਤੀ ਸੀ ਕਿ ਕੈਰੀਅਰ ਨੂੰ ਪ੍ਰੈਫਰੈਂਸ ਦਿੰਦੇ ਹੈਗੇ, ਤਾਂ ਉਹ ਟਾਈਮ ਪਾ ਲੈਂਦੇ। ਜਿਹੜਾ ਟਾਈਮ ਸਪੇਸਿੰਗ ਹੈ ਨਾ ਸਰ, ਉਹ ਉੱਥੇ ਡਿਸਟਰਬ ਕਰਦਾ ਜੇ ਕਨਸੀਵ ਨਹੀਂ ਹੁੰਦੀ ਹੈਗੀ। ਤਾਂ ਹੁਣ ਦੇਖੋ, ਗੱਲ ਇਹ ਆਂਦੀ, ਜੇ ਤੇ ਕਨਸੀਵ ਹੋ ਗਿਆ ਤਾਂ ਈਜ਼ੀ ਕਨਸੀਵ ਹੋ ਜਾਂਦਾ ਤੇ ਪਹਿਲੀ ਪ੍ਰੈਗਨੈਂਸੀ ਸੌਖੀ ਹੋ ਜਾਂਦੀ ਹੈ, ਪਰ ਦੂਸਰੀ ਵਾਰੀ ਫਿਰ ਉਹ ਸਪੇਸਿੰਗ ਦੀ ਜਿਹੜੀ ਅਸੀਂ ਹੁਣੇ ਗੱਲ ਕੀਤੀ ਹੈ, ਉਹ ਸਪੇਸ ਪਾਉਂਦੇ ਆ, ਮਤਲਬ ਟਾਈਮ ਦਿੰਦੇ ਕਿ ਅਸੀਂ ਹੁਣ ਬੱਚਾ ਨਹੀਂ ਕਰਨਾ ਕਿਉਂਕਿ ਪਹਿਲਾ ਬੱਚਾ ਸਾਡਾ ਹਜੇ ਛੋਟਾ ਆ, ਨਿਆਣਾ ਆ। ਤੇ
ਸਾਇੰਟੀਫਿਕਲੀ ਕਿੰਨਾ ਅ, ਮਤਲਬ ਅ, ਜਿਹੜਾ ਸਮਾਂ ਚਾਹੀਦਾ ਪਹਿਲੇ ਤੇ ਦੂਸਰੇ ਬੱਚੇ 'ਚ ਤੁਹਾਡਾ ਤੁਹਾਡੇ ਤਜਰਬੇ ਮੁਤਾਬਕ, ਕਿਉਂਕਿ ਤੁਸੀਂ ਬਹੁਤ ਮਰੀਜ਼ਾਂ ਨੂੰ ਡੀਲ ਕਰਦੇ ਹੋ, ਬਹੁਤ ਭੈਣਾਂ ਸਾਡੀਆਂ ਤੁਹਾਡੇ ਕੋਲ ਆਉਂਦੀਆਂ ਨੇ, ਅ, ਖੁਸ਼ਖਬਰੀ ਵੀ ਦੇਣ ਆਉਂਦੀਆਂ ਨੇ, ਦੁਖੀ ਹੋਈਆਂ ਆਉਂਦੀਆਂ ਨੇ ਤੇ ਖੁਸ਼ੀ-ਖੁਸ਼ੀ ਜਾਂਦੀਆਂ ਨੇ।
ਸਰ, ਬੇਬੀ ਹੋਣ ਬਾਅਦ ਡੇਢ ਦੋ ਮਹੀਨੇ ਤੇ ਵੈਸੇ ਹੀ ਪਰਹੇਜ਼ ਚੱਲਣਾ ਹੁੰਦਾ ਕਿਉਂਕਿ ਜਾਪਾ ਸਰੀਰ ਹੁੰਦਾ ਹੈਗਾ। ਡੇਢ ਦੋ ਮਹੀਨੇ ਇਹ ਹੋ ਗਏ ਔਰ ਉਸ ਤੋਂ ਬਾਅਦ ਕਹਿੰਦੇ ਕਿ ਹਜੇ ਲੇਡੀ ਜਿਹੜੀ ਹੈ ਉਹ ਤਿਆਰ ਨਹੀਂ ਹੈਗੀ, ਮਤਲਬ ਹਨਾ, ਹਜੇ ਉਸ ਨੂੰ ਖੁਰਾਕ ਚਾਹੀਦੀ ਹੈਗੀ ਹੈ ਕਿਉਂਕਿ ਬੇਬੀ ਫੀਡ ਲੈ ਲੈ ਰਿਹਾ ਹੁੰਦਾ ਹੈਗਾ, ਬੱਚਾ ਛੋਟਾ ਹੁੰਦਾ ਹੈਗਾ। ਕਹਿਣ ਦਾ ਭਾਵ ਹੈ ਡੇਢ ਦੋ ਮਹੀਨੇ ਉਹ ਤਿੰਨ ਕੋ ਹੁਣ ਅਸੀਂ ਮੈਜ਼ਰ ਕਰੀਏ ਤਾਂ ਆਫਟਰ ਛੇ ਟੂ ਅੱਠ ਮੰਥ ਬਾਅਦ ਉਹਨਾਂ ਨੂੰ ਨੈਕਸਟ ਪਲਾਨ ਕਰ ਹੀ ਲੈਣਾ ਚਾਹੀਦਾ। ਸਰ, ਪਤਾ ਹੀ ਨਹੀਂ ਲੱਗਦਾ ਫਿਰ ਪ੍ਰੈਗਨੈਂਸੀ ਕਦੋਂ ਕਨਸੀਵ ਹੋ ਜਾਂਦੀ ਹੈ। ਅੱਠ ਕੁ ਮਹੀਨੇ ਵੱਧ ਤੋਂ ਵੱਧ ਸਰ, ਸਾਲ ਵੀ ਨਾ ਪਾਣ।
ਪਰ ਅਸੀਂ ਪਰ ਸਾਨੂੰ ਤਾਂ ਕਹਿੰਦੇ ਨੇ ਵੀ ਤਿੰਨ ਮਹੀਨੇ ਦਾ ਗੈ- ਮਤਲਬ ਤਿੰਨ ਸਾਲ ਦਾ ਗੈਪ ਹੋਣਾ ਚਾਹੀਦਾ ਘੱਟੋ ਘੱਟ, ਜਾਂ ਦੋ ਸਾਲ ਦਾ ਗੈਪ ਹੋਣਾ ਚਾਹੀਦਾ, ਉਸ ਤੋਂ ਬਾਅਦ ਫਿਰ ਪ੍ਰੋਸੈਸ 'ਚ ਸ਼ੁਰੂ ਹੋਣਾ ਚਾਹੀਦਾ।
ਸਰ, ਉੱਥੇ ਵੀ ਕੀ ਹੁੰਦਾ, ਜਿੱਥੇ ਤੁਸੀਂ ਕਹਿ ਰਹੇ ਵੀ ਤਿੰਨ ਸਾਲ ਦਾ ਗੈਪ, ਹੁਣ ਤਿੰਨ ਸਾਲ ਦਾ ਗੈਪ ਕਿਉਂਕਿ ਬਾਡੀ ਨੇ ਤਾਂ ਪਹਿਲਾਂ ਕਨਸੀਵ ਨੈਚੁਰਲੀ ਕੀਤਾ ਹੁੰਦਾ, ਉਹਨੇ ਫਿਰ ਛੇਤੀ ਕਨਸੀਵ ਕਰ ਲੈਣਾ। ਉੱਥੇ ਕਪਲ ਕੀ ਕਰਦਾ, ਉੱਥੇ ਕੰਟਰਾਸੈਪਟਿਕ ਪਿਲ ਪੇਸ਼ੈਂਟ ਯੂਜ਼ ਕਰਦਾ ਹੀ ਕਰਦਾ ਆ ਵੀ ਅਸੀਂ ਪਰਹੇਜ਼ ਰੱਖੀਏ। ਤੇ ਜਦੋਂ ਉਹਨਾਂ ਨੇ ਪਰਹੇਜ਼ ਰੱਖਣਾ ਆ, ਕੋਈ ਵੀ ਕੰਟਰਾਸੈਪਟਿਕ ਪਿਲਸ ਲੈਣੀ ਆ, ਤਾਂ ਸਰ ਉਹ ਬਹੁਤ ਜ਼ਿਆਦਾ ਸਾਈਡ ਇਫੈਕਟਸ ਦਿੰਦੀਆਂ। ਔਰ ਸਾਈਡ ਇਫੈਕਟਸ ਉਹ ਕੀ ਕੀ ਹੋ ਸਕਦੇ ਹੈਗੇ ਆ ਸਰ? ਕੰਟਰਾਸੈਪਟਿਕ ਪਿਲਸ ਦੇ ਨਾਲ ਮਤਲਬ ਅੰਦਰ ਜਿਹੜਾ ਉਹਨਾਂ ਦਾ ਬਲੱਡ ਸਰਕੂਲੇਸ਼ਨ ਸੀਗਾ, ਵਜਾਈਨਾ ਦਾ ਜੋ ਪੀਐਚ ਲੈਵਲ ਤੇ ਬਲੱਡ ਸਰਕੂਲੇਸ਼ਨ ਹੈ ਓਵਰੀਜ਼ ਦਾ, ਉਹ ਨੈਚੁਰਲ ਸਟਿਮੂਲੇਟ ਨਹੀਂ ਹੁੰਦਾ ਕਿਉਂਕਿ ਕੰਟਰਾਸੈਪਟ ਕੀਤਾ ਨਾ ਆਪਾਂ, ਕਿਤੇ ਨਾ ਕਿਤੇ ਉਸ ਨੂੰ ਪੌਜ਼ ਕੀਤਾ ਹੈਗਾ, ਸਿਸਟਮ ਨੂੰ ਪੌਜ਼ ਕੀਤਾ, ਤਾਂ ਅਕਸਰ ਕੀ ਹੁੰਦਾ, ਪੀਸੀਓਡੀ ਦੀ ਪ੍ਰੋਬਲਮ ਤਾਂ ਹੋ ਹੀ ਜਾਂਦੀ ਹੈਗੀ ਹੈ, ਫਾਈਬਰੋਇਡ ਬਣ ਜਾਂਦੀ ਹੈ, ਐਂਡੋਮੈਟ੍ਰੀਓਸਿਸ ਦੀ ਪ੍ਰੋਬਲਮ ਆ ਹੀ ਜਾਂਦੀ ਹੈਗੀ ਹੈ। ਤਾਂ ਦੂਸਰੀ ਗੱਲ, ਜੇ ਹੁਣ ਅਸੀਂ ਇਹ ਕਰੀਏ ਕਿ ਜੇ ਮੰਨ ਲਓ ਉਹ ਕੰਟਰਾਸੈਪਟਿਕ ਨਹੀਂ, ਤਾਂ ਫਿਰ ਉਹ ਕਾਪਰ ਟੀ ਰਖਾਉਂਦੇ ਆ।
ਅੱਛਾ, ਕਾਪਰ ਟੀ ਰਖਾਉਣ ਬਾਅਦ ਫਿਰ ਜਦੋਂ ਕਾਪਰ ਟੀ ਖੁਲਾਉਂਦੇ, ਕਹਿੰਦੇ ਕਿ ਹੁਣ ਅਸੀਂ ਆਪਰੇਸ਼ਨ ਖੁਲਾਇਆ ਹੈ। ਫਿਰ ਪੇਸ਼ੈਂਟ ਮੇਰੇ ਕੋਲ ਬਹੁਤ ਆਉਂਦੇ ਕਿ ਮੈਮ, ਅਸੀਂ ਆਪਰੇਸ਼ਨ ਤਾਂ ਖੁਲਾ ਲਿਆ, ਤਿੰਨ ਕੁ ਸਾਲ ਬਾਅਦ ਬੱਚਾ ਸਾਡਾ ਹੁਣ ਪਹਿਲਾਂ ਵਾਲਾ ਸੰਭਲ ਗਿਆ ਤੇ ਹੁਣ ਕਨਸੀਵ ਨਹੀਂ ਹੋ ਰਿਹਾ। ਉੱਥੇ ਫਿਰ ਸਰ ਪ੍ਰੋਬਲਮ ਆਉਂਦੀ ਹੈ। ਕਿਉਂ? ਕਿਉਂਕਿ ਅਸੀਂ ਕਾਪਰ ਟੀ ਰਖਾ ਕੇ ਸਿਸਟਮ ਨੂੰ ਫਿਰ ਡਿਸਟਰਬ ਕਰ ਦਿੱਤਾ ਹੁੰਦਾ।
ਪ੍ਰੋਸੈਸ ਨੂੰ ਡਿਸਟਰਬ ਕਰਤਾ।
ਹਾਂ, ਪੂਰਾ ਜੋ ਪ੍ਰੋਸੈਸ ਹੁੰਦਾ ਹੈਗਾ, ਜੋ ਓਵਰੀ ਦਾ ਪ੍ਰੋਸੈਸ ਹੈਗਾ, ਉਹ ਸਾਰਾ ਅਸੀਂ ਡਿਸਟਰਬ ਕਰਤਾ। ਉਸ ਤੋਂ ਬਾਅਦ ਫਿਰ ਪ੍ਰੋਬਲਮ ਆਉਂਦੀ ਹੈ। ਜਾਂ ਹੋਰ ਨਹੀਂ ਤਾਂ ਸਰ ਓਵਰੀ, ਜਿਵੇਂ ਆਪਾਂ ਇਹ ਡਾਇਗਰਾਮ ਦੇਖ ਰਹੇ ਹਾਂ, ਜੋ ਓਵਰੀ ਦਾ ਓਵੂਲੇਸ਼ਨ ਸਿਸਟਮ ਹੈਗਾ ਉਹ ਪੂਰਾ ਦਾ ਪੂਰਾ ਡਿਸਟਰਬ ਹੋ ਜਾਂਦਾ ਹੈ।
ਹਾਂਜੀ
ਉੱਥੇ ਕੀ ਹੁੰਦਾ ਸਰ, ਅਗਰ ਐਗਸ ਬਣ ਰਹੇ ਹੈ ਤਾਂ ਪ੍ਰੋਪਰ ਐਗ ਕੁਆਲਿਟੀ ਦੇ ਨਹੀਂ ਬਣਦੇ ਹੈਗੇ, ਕਨਸੀਵ ਨਹੀਂ ਹੁੰਦਾਗਾ। ਉਹਦਾ ਇਹੀ ਰੀਜ਼ਨ ਹੈ ਕਿ ਜੇ ਐਗ ਬਣ ਰਹੇ ਹੈ, ਮੰਨ ਲਓ ਕਨਸੀਵ ਹੋ ਵੀ ਰਿਹਾ ਤਾਂ ਜਲਦੀ ਮਿਸਕੈਰੇਜ ਹੋ ਜਾਂਦਾ ਹੈਗਾ। ਕਿਉਂ?
ਜੀ ਜੀ ਜੀ
ਕਿਉਂਕਿ ਐਗ ਔਰ ਸਪਰਮ ਦੋਨੋਂ ਐਨਫ ਕੁਆਲਿਟੀ ਦੇ ਨਹੀਂ ਸੀਗੇ, ਇਹੀ ਰੀਜ਼ਨ।
ਅੱਛਾ ਮੈਮ, ਫਿਰ ਬਹੁਤ ਵਾਰ ਹੁੰਦਾ ਸਾਰੀਆਂ ਚੀਜ਼ਾਂ ਠੀਕ ਹੁੰਦੀਆਂ ਨੇ, ਇੱਕ ਡਿਲੀਵਰੀ ਤੋਂ ਬਾਅਦ ਪਹਿਲੀ ਡਿਲੀਵਰੀ ਦਾ ਜਿਹੜਾ ਅਸੀਂ ਕਹਿ ਲਈਏ ਕਿ ਡਰਾ ਇੰਨੀ ਜਰ ਜਾਂਦੀ ਹੈ, ਡਰ ਇੰਨੀ ਜਾਂਦੀ ਹੈ ਲੇਡੀਜ਼ ਕਿ ਉਹ ਦੂਸਰੇ ਬਾਰੇ ਜਦੋਂ ਉਹਨੂੰ ਪਰਿਵਾਰ ਕਹਿੰਦਾ ਹੈ ਜਾਂ ਖੁਦ ਕਈ ਵਾਰ ਉਹਦਾ ਮਨ ਬਣਦਾ, ਮਨ ਬਣ ਜਾਂਦਾ, ਪਰ ਅੰਦਰੋਂ ਬਹੁਤ ਡਰੀ ਹੁੰਦੀ ਹੈ। ਪਹਿਲੀ ਡਿਲੀਵਰੀ ਨੂੰ ਸੌਖਾ ਬਣਾਇਆ ਜਾ ਸਕਦਾ ਤਾਂ ਕਿ ਦੂਸਰੀ ਡਿਲੀਵਰੀ ਚਾਈ ਚਾਈ ਜਿਹੜੀ ਸਾਡੀ ਲੇਡੀਜ਼ ਹੈਗੀਆਂ ਨੇ, ਭੈਣਾਂ ਸਾਡੀਆਂ ਹੈਗੀਆਂ ਨੇ, ਉਹ ਚਾਈ ਚਾਈ ਦੂਸਰੀ ਡਿਲੀਵਰੀ ਵੱਲ ਨੂੰ ਆਪਣੀ ਪ੍ਰਕਿਰਿਆ ਸ਼ੁਰੂ ਕਰ ਸਕਣ?
ਸਰ, ਜਦੋਂ ਅਸੀਂ ਬੀਜ ਬਿੰਨੇ ਹੈਗੇ ਆ, ਹਨਾ, ਤੇ ਉਦੋਂ ਅਸੀਂ ਜੇ ਤਾਂ ਨੈਚੁਰਲੀ ਫਸਲ ਸਾਡੀ ਉੱਗ ਰਹੀ ਹੈ, ਸਾਡੀ ਜਿਹੜੀ ਇਹ ਜ਼ਮੀਨ ਹੈ ਉਹ ਚੰਗੀ ਹੈਗੀ, ਨੈਚੁਰਲੀ ਫਸਲ ਅਸੀਂ ਕੱਟ ਲਈ ਤਾਂ ਅਗਲੀ ਪਤਾ ਹੀ ਨਹੀਂ ਲੱਗਦਾ, ਫਿਰ ਵਧੀਆ ਗਰੋ ਕਰ ਜਾਂਦੀ ਹੈਗੀ ਆ।
ਠੀਕ ਹੈ
ਤੇ ਜੇ ਉਹਦੇ 'ਚ ਅਸੀਂ ਪਹਿਲੀ ਜਿਹੜੀ ਖੇਤੀ ਕੀਤੀ ਹੈ ਉਦੋਂ ਅਸੀਂ ਐਕਸਟਰਾ ਪੈਸਟੀਸਾਈਡ ਪਾ ਦਿੱਤੇ, ਤਾਂ ਨੈਕਸਟ ਟਾਈਮ ਫਿਰ ਉਹ ਮੰਗਦੇ ਆ ਨਾ, ਪੈਸਟੀਸਾਈਡ ਹੀ ਮੰਗਦੀ ਹੈਗੀ ਹੈ। ਇਹ ਤੁਸੀਂ ਫੀਲ ਕੀਤਾ।
ਜੀ ਜੀ ਜੀ।
ਸਿਮਿਲਰਲੀ ਇਸੇ ਜ਼ਮੀਨ ਦੀ ਤਰ੍ਹਾਂ ਹੀ ਜਦੋਂ ਪਹਿਲੀ ਡਿਲੀਵਰੀ ਵੇਲੇ ਉਹਨਾਂ ਨੂੰ ਜ਼ਿਆਦਾ ਮੈਡੀਸਨਸ, ਇੰਜੈਕਸ਼ਨਸ ਤੇ ਉਹ ਡਾਈਟ ਤੇ ਖਿਆਲ ਨਹੀਂ ਕਰਦੀਆਂ, ਖੁਰਾਕ ਵਧੀਆ ਨਹੀਂ ਲੈਂਦੀਆਂ, ਤੇ ਉਹ ਠੀਕ ਹੈ ਜੀ, ਆਹ ਦਵਾਈਆਂ ਆ ਵੀ ਖਾ ਲਈਆਂ, ਥਾਇਰਾਇਡ ਵੀ ਹੋ ਗਿਆ, ਔਰ ਉਹਨਾਂ ਨੇ ਦੇਖਿਆ ਕਿ ਉਹਨਾਂ ਨੂੰ ਫੋਲਿਕ ਐਸਿਡ ਜਿਹੜੇ ਵਿਟਾਮਿਨਸ ਹੈ ਉਹ ਬਹੁਤ ਜ਼ਿਆਦਾ, ਮੈਂ ਕਹਿ ਰਹੀ ਹਾਂ, ਲੈਣ ਦੀ ਬਜਾਏ ਕਿਉਂ ਨਾ ਉਹ ਇਹ ਸਪਲੀਮੈਂਟ ਘਰੋਂ ਹੀ ਆਪਣੀ ਹੋਮ ਡਾਈਟ ਦੇ ਨਾਲ ਹੀ ਲੈਣ ਤਾਂ ਜ਼ਿਆਦਾ ਬੈਟਰ ਹੋਏਗਾ। ਜਿਹੜੀ ਗੱਲ ਰਹੀ ਲੇਡੀਜ਼ ਡਰ ਜਾਂਦੀ ਹੈ ਕਿਉਂਕਿ ਉਸ ਟਾਈਮ ਤੇ ਉਹਦੇ ਤਿੰਨ ਮਹੀਨੇ
ਉਹ ਤਿਆਰ ਹੀ ਨਹੀਂ ਹੋ ਪਾਉਂਦੀ ਜੀ, ਆਪਣੇ ਆਪ ਨੂੰ ਤਿਆਰ ਹੀ ਨਹੀਂ ਕਰ ਪਾਉਂਦੀ।
ਨਹੀਂ ਕਰ
ਮਨ ਕਰਦਾ ਉਹਦਾ ਅੰਦਰੋਂ ਕਿ ਹਾਂ, ਪਰ ਜਦੋਂ ਉਹ ਆਪਣੀ ਪਹਿਲੀਆਂ ਕੰਪਲਿਕੇਸ਼ਨਸ ਦੇਖਦੀ ਹੈ ਕਿ ਉਹ ਕਿਵੇਂ ਮੌਤ ਦੇ ਮੂੰਹ ਚੋਂ ਬਚ ਕੇ ਆਈ ਹੈ, ਤੇ ਉਹ ਵਾਕਈ ਡਰ ਜਾਂਦੀ ਹੈ।
ਡਰਦੀ ਸਰ ਉਹ ਇਸੇ ਵੇਲੇ, ਕਿਉਂਕਿ ਉਹਦੇ ਇੰਜੈਕਸ਼ਨਸ ਬਹੁਤ ਲੱਗੇ ਹੁੰਦੇ, ਉਹਨੇ ਦਵਾਈਆਂ ਤੋਂ ਸਫਰ ਬਹੁਤ ਕੀਤਾ ਹੁੰਦਾ, ਫਿਰ ਉਹਦੀ ਡਿਲੀਵਰੀ ਨਾਰਮਲ ਨਹੀਂ ਹੁੰਦੀ ਹੈਗੀ, ਤਾਂ ਇਸ ਕਰਕੇ ਉਹਦੇ ਅੰਦਰ ਫੋਬੀਆ ਬਣ ਜਾਂਦਾ ਕਿ ਨਹੀਂ, ਮੈਂ ਤਾਂ ਬਸ ਇੱਕ ਬੱਚਾ ਕਰ ਲਿਆ, ਹੁਣ ਦੂਜਾ ਨਹੀਂ ਕਰਨਾ। ਫਿਰ ਉੱਥੇ ਜਾ ਕੇ ਸਰ ਸਪੇਸ ਪਾਉਂਦੀ, ਜਦ ਸਪੇਸ ਪਾਉਂਦੀ ਤਾਂ ਸੈਕਿੰਡ ਡਿਲੀਵਰੀ ਦੇ ਵਿੱਚ ਪ੍ਰੋਬਲਮ ਉਹਨਾਂ ਨੂੰ ਬਹੁਤ ਜ਼ਿਆਦਾ ਖੜੀ ਹੋ ਜਾਂਦੀ।
ਹੂੰ। ਪਰ ਮੈਮ, ਤੁਸੀਂ ਇਹ ਗੱਲ ਕਹਿੰਦੇ ਹੋ ਵੀ ਜਿਹੜੇ ਜੋੜੇ ਨੂੰ ਪਹਿਲੀ ਕਨਸੀਵਿੰਗ ਚੰਗੇ ਤਰੀਕੇ ਨਾਲ ਹੋ ਗਈ, ਬੱਚਾ ਵੀ ਘਰੇ ਆ ਗਿਆ, ਤੇ ਜਦੋਂ ਦੁਬਾਰਾ ਤੋਂ ਟਰਾਈ ਕਰਦੇ ਨੇ, ਮੇਰੇ ਕੋਲ ਵੀ ਸਵਾਲ ਇਹ ਆਇਆ ਵੀ ਸੈਕਿੰਡ ਟਾਈਮ ਨਹੀਂ ਕਨਸੀਵ ਹੁੰਦਾ, ਸੈਕਿੰਡ ਟਾਈਮ ਕਨਸੀਵ ਕਿਉਂ ਨਹੀਂ ਹੁੰਦਾ, ਕਿਉਂ ਆਈਵੀਐਫ ਵਾਲੇ ਪਾਸੇ ਨੂੰ ਤੁਰਨਾ ਪੈਂਦਾ ਹੈ? ਆਈਵੀਐਫ ਤੋਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਅਸੀਂ ਪਹਿਲਾਂ ਵੀ ਡਿਸਕਸ ਕੀਤੀਆਂ ਨੇ, ਜਿਹੜੀਆਂ ਸਾਡੀਆਂ ਭੈਣਾਂ ਨੂੰ ਅਕਸਰ ਲੱਗ ਜਾਂਦੀਆਂ ਨੇ।
ਦੂਸਰੀ ਡਿਲੀਵਰੀ ਜਾਂ ਦੂਸਰਾ ਬੱਚਾ ਆਸਾਨੀ ਨਾਲ ਲੈਣ ਦਾ ਤੁਹਾਡੇ ਮੁਤਾਬਕ, ਤੁਹਾਡੇ ਤਜਰਬੇ ਮੁਤਾਬਕ ਕੀ ਢੰਗ ਹੈ?
ਨਹੀਂ ਸਰ, ਦੂਜੇ ਟਾਈਮ ਅਸੀਂ ਅਗਰ ਪ੍ਰੈਗਨੈਂਸੀ ਸੌਖੀ ਕਰਨੀ ਹੈ, ਦੇਖੋ, ਜੇ ਤਾਂ ਉਹਨਾਂ ਨੂੰ ਪੀਰੀਅਡ ਦਾ ਇਸ਼ੂ, ਅਗਰ ਕੋਈ ਵੀ ਪੀਸੀਓਡੀ ਵਗੈਰਾ ਕਰਕੇ ਪੀਰੀਅਡ ਦਾ ਫਲੋ ਮੰਨ ਲਓ ਕਿ ਜ਼ਿਆਦਾ ਹੋ ਗਿਆ, ਪੀਰੀਅਡ ਇੰਬੈਲੈਂਸ ਹੋ ਗਏ ਹੈਗੇ ਹੈ, ਤਾਂ ਅਸੀਂ ਹਰ ਵਾਰ ਦੀ ਤਰ੍ਹਾਂ ਹੁਣ ਵੀ ਅਸੀਂ ਉਹਨਾਂ ਨੂੰ ਦੱਸ ਦਿੰਦੇ ਹੈਗੇ ਆ, ਅਗਰ ਪੀਰੀਅਡ ਦੀ ਪ੍ਰੋਬਲਮ ਹੈਗੀ ਹੈ ਜਾਂ ਕੋਈ ਪੀਸੀਓਡੀ ਦੀ ਪ੍ਰੋਬਲਮ ਹੈ, ਤਾਂ ਉਹਨਾਂ ਨੇ ਇਹ ਕੰਚਨ ਸਰ ਹਾਰਮੋਨਲ, ਕਿਉਂਕਿ ਹਾਰਮੋਨ ਤਾਂ ਇੰਬੈਲੈਂਸ ਹੁੰਦੇ ਆ ਨਾ, ਤਾਂ ਉਹਨਾਂ ਨੇ ਇਹ ਕੰਚਨ ਪਾਊਡਰ ਲੈ ਲੈਣਾ, ਕੰਚਨ ਟੈਬਲੇਟ ਲੈ ਲੈਣੀ। ਅਗਰ ਉਹਨਾਂ ਨੂੰ ਲੱਗਦਾ ਕਿ ਨਹੀਂ, ਅਸੀਂ ਕੁਝ ਹੋਮ ਰੈਮੇਡੀਜ਼ ਹੀ ਲੈਣੀਆਂ ਹੈਗੀਆਂ, ਤਾਂ ਸਰ ਮੇਰੀ ਹਰ ਵਾਰ ਦੀ ਤਰ੍ਹਾਂ ਹੋਮ ਰੈਮੇਡੀਜ਼, ਉਹਨਾਂ ਦੀ ਕਿਚਨ ਹੀ ਉਹਨਾਂ ਦੀ ਫਾਰਮੇਸੀ। ਅਗਰ ਉਹਨਾਂ ਨੇ ਇਹ ਫਾਰਮੇਸੀ ਯੂਜ਼ ਨਹੀਂ ਕਰਨੀ ਹੈਗੀ, ਤਾਂ ਸਰ ਕਿਚਨ ਦੇ ਵਿੱਚ ਅਜਵਾਇਨ, ਮੋਟੀ ਇਲਾਇਚੀ, ਦਾਲਚੀਨੀ, ਇਹ ਸਭ ਚੀਜ਼ਾਂ ਔਰ ਕੱਚੀ ਹਲਦੀ।
ਹੂੰ
ਇੱਥੋਂ ਤੱਕ ਕਿ ਅੱਜ ਦੇ ਸੀਜ਼ਨ ਦੇ ਵਿੱਚ ਆਮਲਾ ਤੇ ਕੱਚੀ ਹਲਦੀ ਦਾ ਇੰਨਾ ਬੈਨੀਫਿਟ ਹੈ ਕਿ ਕਿਸੇ ਵੀ ਤਰ੍ਹਾਂ ਦੀ ਇਨਫਲੇਮੇਸ਼ਨ ਅਗਰ ਉਹਨਾਂ ਦੀ ਬਾਡੀ 'ਚ ਹੈਗੀ ਹੈ ਪੀਰੀਅਡ ਰਿਲੇਟਡ, ਤਾਂ ਸਰ ਉਹ ਸਾਰੀ ਸੌਰਟ ਆਊਟ ਹੋ ਜਾਣੀ ਹੈਗੀ ਹੈ। ਤੇ ਫਿਰ ਪ੍ਰੋਬਲਮ ਹੋਰ ਕੀ ਆਉਂਦੀ ਹੈਗੀ ਸਰ, ਜਾਂ ਤਾਂ ਉਹਨਾਂ ਦੀ ਇਨਫੈਕਸ਼ਨ ਵੀ ਹੋ ਜਾਂਦੀ, ਜਿਵੇਂ ਉਹ ਸਟ੍ਰੈਸ ਲੈਂਦੇ ਆ ਨਾ, ਤਾਂ ਕਈ ਵਾਰ ਉਹਨਾਂ ਨੂੰ P I D infection, U T I infection the problem ਵੀ ਹੋ ਜਾਂਦੀ ਹੈਗੀ ਹੈ। ਔਰ ਇਨਫੈਕਸ਼ਨ ਦੇ ਵਿੱਚ ਸਰ ਇਹ ਲੀਕੋ ਪੈਕ ਯੂਜ਼ ਕਰ ਸਕਦੇ ਹੈਗੇ। ਅਸੀਂ ਜਿਵੇਂ ਲਿਕੋਰੀਆ ਦਿਖਾ ਰਹੇ ਹਾਂ ਸਰ, ਲੀਕੋ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਹੈਗੀ ਹੈ ਉਹਨਾਂ ਨੂੰ, ਪੀਆਈਡੀ ਇਨਫੈਕਸ਼ਨ ਹੈ ਜਾਂ ਉਹਨਾਂ ਨੂੰ ਪੁਰਾਣਾ ਲਿਕੋਰੀਆ ਹੀ ਆਈ ਜਾ ਰਿਹਾ ਹੈ। ਲਿਕੋਰੀਆ ਸਰ ਐਬਨੋਰਮਲ ਡਿਸਚਾਰਜ ਜਿਹਨੂੰ ਕਹਿ ਦਿੰਦੇ ਹੈਗੇ।
ਉਹਦੇ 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 ਕਰਕੇ ਵੀ ਮੈਮ ਜਿਹੜੀ ਸੈਕਿੰਡ ਟਾਈਮ ਕਨਸੀਵਿੰਗ ਹੈ, ਉਹਦੇ ਚ ਪ੍ਰੋਬਲਮ ਆਉਂਦੀ ਹੈ?
ਡੈਫੀਨੇਟਲੀ ਸਰ, ਜਦੋਂ ਪਤਾ ਹੈ ਕਿ ਵੈਜ਼ਾਈਨਾ ਦੇ ਵਿੱਚ ਤਾਂ ਇਨਫੈਕਸ਼ਨ ਪਈ ਹੈਗੀ ਹੈ, ਹਨਾ, ਯੂਟਰਸ ਵੈਜ਼ਾਈਨਾ 'ਚ ਇਨਫੈਕਸ਼ਨ ਹੈਗੀ ਹੈ। ਅੱਛਾ, ਹੁਣ ਐਗ ਬਣ ਗਏ, ਪ੍ਰੈਗਨੈਂਸੀ ਕਨਸੀਵ ਹੋ ਗਈ, ਪਰ ਜਿਹੜੀ ਇਨਫੈਕਸ਼ਨ ਹੈ ਸਰ, ਉਹਨੇ ਐਗ ਨੂੰ ਗਰੋ ਹੋਣ ਹੀ ਨਹੀਂ ਦੇਣਾ। ਤਾਂ ਇਹੀ ਰੀਜ਼ਨ ਹੈ ਸਰ ਕਿ ਡੇਢ ਦੋ ਮਹੀਨਿਆਂ ਬਾਅਦ ਐਮਟੀ ਸੈਕ ਵੀ ਬਣ ਜਾਂਦੀ ਹੈਗੀ, ਮੋਲਰ ਪ੍ਰੈਗਨੈਂਸੀ ਵੀ ਹੋ ਸਕਦੀ ਹੈਗੀ, ਬੱਚਾ ਗਰੋ ਨਹੀਂ ਕਰਦਾ, ਮਿਸਕੈਰੇਜ ਵੀ ਹੋ ਸਕਦਾ ਹੈ, ਕਿਉਂਕਿ ਅੰਦਰ ਤਾਂ ਇਨਫੈਕਸ਼ਨ ਪਈ ਹੈਗੀ ਹੈ।
ਓਕੇ, ਠੀਕ ਹੈ।
ਸਰ, ਸਭ ਤੋਂ ਵੱਡਾ ਕਾਜ਼ ਨੈਕਸਟ ਪ੍ਰੈਗਨੈਂਸੀ ਨਾ ਹੋਣ ਦਾ ਸਰ ਸਟ੍ਰੈਸ ਵੀ ਹੈ, ਕਿਉਂਕਿ ladies tension no doubt sir, ਕਿਉਂਕਿ ਪਹਿਲੇ ਬੱਚੇ ਨੇ ਵੀ ਸਾਂਭਣਾ ਹੁੰਦਾ ਹੈਗਾ, ਹਨਾ, ਘਰਾਂ ਦੇ ਕੰਮਕਾਰ ਵੀ ਹੁੰਦੇ ਹੈਗੇ, ਜੋ ਲੇਡੀ ਪ੍ਰੋਫੈਸ਼ਨਲ ਹੈ ਤਾਂ ਜੌਬ ਦਾ ਵੀ ਉਹਦੇ ਤੇ ਬਰਡਨ ਹੁੰਦਾ ਹੈਗਾ।
ਓਕੇ, ਜੀ ਜੀ,
ਤਾਂ ਸਾਨੂੰ ਚਾਹੀਦਾ ਹੈ ਕਿ ਅਸੀਂ ਨੈਚੁਰਲ ਹੀ, ਮਤਲਬ ਕੁਦਰਤੀ ਢੰਗ ਦੇ ਨਾਲ ਜਦ ਸਾਨੂੰ ਪ੍ਰੈਗਨੈਂਸੀ ਕਨਸੀਵ ਹੋ ਗਈ, ਤਾਂ ਮੇਰੀ ਐਡਵਾਈਸ ਨਾਲ ਕੋਈ ਕੰਟਰਾਸੈਪਟਿਵ ਕੁਝ ਵੀ ਯੂਜ਼ ਕਰਨ ਦੀ ਲੋੜ ਨਹੀਂ। ਜਦੋਂ ਸਾਡਾ ਉੱਪਰ ਵਾਲਾ ਜਾਂ ਸਾਡੀ ਨੇਚਰ ਚਾਹ ਰਹੀ ਹੈ, ਤਾਂ ਉਦੋਂ ਸਾਨੂੰ ਪ੍ਰੈਗਨੈਂਸੀ ਆ ਰਹੀ ਹੈ, ਤਾਂ ਉਹ welcome ਕਰੋ ਉਸ ਕੁਦਰਤ ਦਾ।
ਕੀ ਬਾਤ, ਕੀ ਬਾਤ ਹੈ, ਕੀ ਬਾਤ, ਕੀ ਬਾਤ ਹੈ, ਕੀ ਬਾਤ ਹੈ। ਸੋ ਮੈਮ ਨੇ ਬਹੁਤ ਵੱਡੀ ਗੱਲ ਕਹੀ ਹੈ। ਹਰਮੀਤ ਜੀ ਦਾ ਕਹਿਣਾ ਹੈ ਕਿ ਜਦੋਂ ਪਹਿਲੇ ਬੱਚੇ ਤੋਂ ਬਾਅਦ ਜਿਵੇਂ ਹੀ ਦੂਸਰੀ ਵਾਰ ਤੁਸੀਂ ਕਨਸੀਵ ਕਰਦੇ ਹੋ, ਤੁਹਾਨੂੰ ਪਤਾ ਹੈ ਕਿ ਇਨ ਫਿਊਚਰ 'ਚ ਵੀ ਅਸੀਂ ਬੇਬੀ ਲੈਣਾ ਹੈ, ਇੱਕ ਬੱਚੇ ਨਾਲ ਸਾਡਾ ਜਿਹੜਾ ਗੁਜ਼ਾਰਾ ਨਹੀਂ ਹੋਣਾ, ਕਿਉਂਕਿ ਇੱਕ ਬੱਚਾ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਦਿੱਕਤਾਂ, ਪਰੇਸ਼ਾਨੀਆਂ, ਟੈਨਸ਼ਨਾਂ ਨੇ ਜਿਹੜੀਆਂ ਮਾਂ-ਬਾਪ ਨੂੰ ਦੇ ਰਿਹਾ ਔਰ ਬਹੁਤ ਤਰ੍ਹਾਂ ਦੇ ਰੋਗ ਨੇ। ਇਹ ਇੱਕ ਅਲੱਗ ਮੁੱਦਾ ਹੈ ਕਿ ਇੱਕ ਬੱਚੇ ਨੇ ਸਾਡੇ ਫੈਮਲੀਆਂ ਦੇ ਵਿੱਚ ਕਿਹੜੇ-ਕਿਹੜੇ ਰੋਗ ਪੈਦਾ ਕਰ ਦਿੱਤੇ, ਉਹ ਵੀ ਅਸੀਂ ਕਦੇ ਜਿਹੜੇ ਹਰਮੀਤ ਜੀ ਨਾਲ ਡਿਸਕਸ ਕਰਾਂਗੇ। ਪਰ ਜਦੋਂ ਮੈਮ ਨਾਲ ਇਹ ਕਹਿਣਾ ਹੈ ਹਰਮੀਤ ਜੀ ਦਾ ਕਿ ਜਦੋਂ ਦੂਸਰੇ ਬੱਚੇ ਵਾਸਤੇ ਕਨਸੀਵਿੰਗ ਹੋ ਗਈ, ਖੁਸ਼ਖਬਰੀ ਆ ਗਈ, ਤਾਂ ਉਸ ਵੇਲੇ ਗਰਭ ਨਿਰੋਧਕ ਗੋਲੀਆਂ ਲੈਣਾ ਮਤਲਬ ਕਿ ਬਿਮਾਰੀਆਂ ਨੂੰ ਸੱਦਾ ਦੇਣਾ।
ਡੈਫੀਨੇਟਲੀ ਸਰ, ਤੁਸੀਂ ਬਿਲਕੁਲ ਸਹੀ ਗੱਲ ਆਖੀ। ਤਾਂ ਹੁਣ ਅਸੀਂ ਫਾਰਮੂਲੇਸ਼ਨ ਤੇ ਅਗਰ ਆ ਜਾਈਏ ਕਿ ਅਸੀਂ ਪ੍ਰੋਬਲਮ ਸਾਰੀ ਡਿਸਕਸ ਕਰ ਲਈਆਂ, ਹੁਣ ਅਸੀਂ ਇਹ ਚਾਹ ਰਹੇ ਕਿ ਸਾਡੀ ਸੈਕਿੰਡ ਪ੍ਰੈਗਨੈਂਸੀ ਦੇ ਵਿੱਚ ਟਾਈਮ ਨਾ ਪਵੇ ਤੇ ਇਹ ਸੌਖੀ ਕਨਸੀਵ ਹੋ ਜੇ, ਔਰ ਜੇ ਕਨਸੀਵ ਹੋ ਗਿਆ ਤਾਂ ਮਿਸਕੈਰੇਜ ਨਾ ਹੋਏ।
ਜੀ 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 ਬਿਲਕੁਲ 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 ਠੀਕ ਹੈ।
ਸਰ, ਉਹਦੇ ਲਈ ਬੜਾ ਹੀ ਸੌਖਾ ਟੋਟਕਾ ਸਰ, ਅਸੀਂ ਅੱਜ ਇਹ ਦੋ ਹੀ ਸੀਡ ਰੱਖੇ ਆ, ਸ਼ਿਵਲਿੰਗੀ ਤੇ ਪੁੱਤਰਜੀਵੀ।
ਹੂੰ ਠੀਕ ਹੈ ਜੀ, ਠੀਕ ਹੈ,
ਸਰ, ਉਹ ਇਹ ਮੰਤਰ ਬਣਾ ਲੈਣ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਇਹ ਦੇਖਣਾ ਹੈ ਕਿ ਆ ਸ਼ਿਵਲਿੰਗੀ ਤੇ ਪੁੱਤਰਜੀਵੀ ਨੂੰ ਸਰ ਇਕੁਅਲ ਕੁਆਂਟੀਟੀ 'ਚ ਲੈ ਕੇ ਐਮਟੀ ਸਟਮਕ ਇਸ ਦਾ ਪਾਊਡਰ ਸਵੇਰੇ ਦੁੱਧ ਦੇ ਨਾਲ ਲੈਣਾ ਸ਼ੁਰੂ ਕਰ ਦੇਣ, ਤੇ ਉਹ ਇਸ ਨੂੰ ਰਾਤ ਨੂੰ ਵੀ ਸੌਣ ਲੱਗਿਆਂ ਲੈ ਸਕਦੇ, ਕਿਉਂਕਿ ਯੂਜ਼ਲੀ ਰਾਤ ਨੂੰ ਵੀ ਆਪਾਂ ਮਿਲਕ ਪੀ ਕੇ ਸੌਂਦੇ ਹੈਗੇ ਆ, ਇਹ ਉਦੋਂ ਵੀ ਲੈ ਸਕਦੇ, ਮਾਰਨਿੰਗ ਐਮਟੀ ਸਟਮਕ ਵੀ।
ਠੀਕ ਹੈ, ਠੀਕ ਹੈ ਜੀ ਜੀ
ਸਰ, ਚਾਲੀ ਦਿਨ ਬਾਅਦ ਮੈਨੂੰ ਪਤਾ ਇਕਤਾਲੀਵੇਂ ਦਿਨ ਤੋਂ ਉਹਨਾਂ ਨੂੰ ਲੋੜ ਪੈਣੀ ਨਹੀਂ ਹੈਗੀ। ਤੇ ਜੇ ਅਸੀਂ ਗੱਲ ਕਰੀਏ ਆਈਵੀਐਫ ਦੀ, ਸਮ ਟਾਈਮ ਕੀ ਹੁੰਦਾ ਸਰ ਕਿ ਐਗ ਰਖਾਂਦੇ, ਕਹਿੰਦੇ ਜੀ ਸਾਡੀ ਰਿਪੋਰਟ ਨੈਗੇਟਿਵ ਆਈ ਹੈਗੀ ਹੈ।
ਹੂੰ
ਸਰ, ਅਸੀਂ ਇਹ ਪੇਸ਼ੈਂਟ ਨੂੰ ਐਡਵਾਈਸ ਕਰਾਂਗੇ ਕਿ ਉਹ ਕੱਲਾ ਆਈਵੀਐਫ ਟ੍ਰੀਟਮੈਂਟ ਤੇ ਡਿਪੈਂਡ ਨਾ ਰਹਿਣ, ਕੁਛ ਨਾ ਕੁਛ ਆਪਣੇ ਹੋਮ ਰੈਮੇਡੀਜ਼ ਨੂੰ ਜ਼ਰੂਰ ਯੂਜ਼ ਕਰਨ।
ਠੀਕ ਹੈ,
ਉਸ ਕੇਸ ਦੇ ਵਿੱਚ ਵੀ ਉਹ ਨਾਲ ਨਾਲ ਸ਼ਿਵਲਿੰਗੀ ਤੇ ਪੁੱਤਰ ਜੀਵੀ, ਇਹ ਤਾਂ ਖੁਰਾਕ ਹੀ ਹੈ ਨਾ ਸਰ ਇੱਕ ਤਰ੍ਹਾਂ ਦੀ, ਦਵਾਈ ਤਾਂ ਨਹੀਂ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਨਾਲ ਨਾਲ ਸਰ ਉਹ ਚਾਲੀ ਦਿਨ, ਜਿਵੇਂ ਅਸੀਂ ਗੱਲ ਕੀਤੀ, ਚਾਲੀ ਦਿਨ ਉਹ ਇਹ ਯੂਜ਼ ਕਰ ਲੈਣ, ਚਾਲੀਵੇਂ ਦਿਨ ਤੋਂ ਬਾਅਦ ਮਤਲਬ ਉਹਨਾਂ ਦੀ ਨੈਗੇਟਿਵ ਆਈਵੀਐਫ ਰਿਪੋਰਟ ਵੀ ਨਹੀਂ ਆਣੀ ਹੈਗੀ ਸਰ।
ਠੀਕ ਹੈ, ਓਕੇ। ਅੱਛਾ ਮੈਮ, ਤੇ ਫਿਰ ਇੱਕ ਹੋਰ ਬੜਾ ਸਵਾਲ ਹੈ, ਚਲੋ ਇਹ ਤਾਂ ਦੂਸਰੀ ਵਾਰ ਦੀ ਪ੍ਰੈਗਨੈਂਸੀ ਹੋ ਗਈ, ਬਹੁਤ ਪਰਿਵਾਰ ਤਾਂ ਪਹਿਲੇ 'ਚ ਹੀ ਫਸੇ ਹੋਏ ਨੇ ਜੀ।
ਸਰ, ਪਹਿਲੇ ਵਾਲਾ ਅਸੀਂ ਹੁਣੇ ਜਦ ਤੁਸੀਂ ਆਏ ਸੀਗੇ ਤੇ ਮੈਂ ਤੁਹਾਨੂੰ ਦੱਸਿਆ ਸੀ ਨਾ ਸਰ, ਦਿਖਾਇਆ ਇੱਕ ਕੇਸ ਦਿਖਾਇਆ ਸੀਗਾ, ਚੁਤਾਲੀ ਇਅਰਸ ਦੀ ਲੇਡੀ ਸਰ, ਉਹਦਾ ਏ ਐਮ ਐਚ ਸੀਗਾ ਜ਼ੀਰੋ ਪੁਆਇੰਟ ਜ਼ੀਰੋ ਸੱਤ ਔਰ ਮੇਰੇ ਕੋਲ ਅਠਾਰਾਂ ਦੋ ਨੂੰ ਮੈਡੀਸਨ ਲੈ ਕੇ ਗਈ ਹੈ, ਅਠਾਰਾਂ ਦੋ, ਅਠਾਰਾਂ ਫੈਬ, ਤੇ ਸਰ ਹੁਣ ਉਹਦਾ ਕਾਲ ਆ ਚੁੱਕੀ ਹੋਈ ਹੈ ਮੈਨੂੰ ਕਿ ਮੈਡਮ ਵੀ ਮੇਰੇ ਪੀਰੀਅਡਸ ਨਹੀਂ ਆਏ ਔਰ ਪ੍ਰੈਗਨੈਂਸੀ ਕਨਸੀਵ ਹੋ ਗਈ।
ਕੀ ਬਾਤ ਹੈ, ਮਤਲਬ ਚੁਤਾਲੀ ਸਾਲ ਦੀ ਉਮਰ 'ਚ।
ਸਰ, ਟੱਚ ਚੁਤਾਲੀ ਸਾਲ ਦੀ ਉਮਰ ਦੇ ਵਿੱਚ ਸਰ ਏ ਐਮ ਐਚ ਜ਼ੀਰੋ ਪੁਆਇੰਟ ਜ਼ੀਰੋ ਸੱਤ, ਪਰ ਉਸ ਨੂੰ ਪੀਰੀਅਡ ਆ ਰਹੇ ਸੀਗੇ। ਤੇ ਅਸੀਂ ਉਸ ਨੂੰ ਕਾਉਂਸਲ ਜਦ ਕੀਤਾ ਸਰ, ਸਾਨੂੰ ਵੀ ਪਤਾ ਹੁੰਦਾ ਵੀ ਕ੍ਰਿਟੀਕਲ ਏਜ ਹੈ।
ਓਕੇ,
ਹੁਣ ਭਾਵੇਂ ਮੈਨੂੰ ਕੋਈ ਐਲੋਪੈਥੀ ਡਾਕਟਰ ਵੀ ਸੁਣ ਰਿਹਾ, ਉਹਨੂੰ ਵੀ ਲੱਗਦਾ ਹੋਇਆ ਕਿ ਮੈਡਮ ਕਿਵੇਂ ਦੱਸ ਰਹੇ ਹੈਗੇ ਸਰ, ਹਨਾ?
ਠੀਕ ਹੈ। ਹੂੰ
ਪਰ ਉਸ ਨੂੰ ਅਸੀਂ ਕਾਉਂਸਲ ਇਹ ਕੀਤਾ ਸੀਗਾ ਕਿ ਤੁਸੀਂ ਮੈਮ ਜਾਂਦੇ ਹੀ ਮਾਈਂਡ ਨੂੰ ਪੋਜ਼ਿਟਿਵ ਰੱਖ ਕੇ, ਸਟ੍ਰੈਸ ਫ੍ਰੀ ਹੋ ਕੇ, ਕੱਲੇ ਸੁਭਾਗੇ ਮੈਂ ਉਹਨਾਂ ਨੂੰ ਦਿੱਤੇ ਸੀਗੀ ਤੇ ਸ਼ਿਵਲਿੰਗ ਤੇ ਪੁੱਤਰ ਜੀਵੀ ਦਾ ਉਹਨਾਂ ਨੂੰ ਮੰਤਰ ਦੱਸਿਆ ਸੀ।
ਸੁਭਾਗਿਆ ਦੀ ਤਾਂ ਬਹੁਤ ਚਰਚਾ ਹੈ ਜੀ ਇਸ ਵੇਲੇ।
ਸਰ, ਸੁਭਾਗਿਆ ਤਾਂ ਵਾਕਈ ਮੈਂ ਨਹੀਂ, I don't have any words to utter the result of Saubhagya. ਮੇਰੇ ਕੋਲ ਕੋਈ ਵਰਡਸ ਹੀ ਨਹੀਂ ਹੈ ਸਰ ਸੁਭਾਗਿਆ ਦੇ ਰਿਜ਼ਲਟ ਦੱਸਣ ਲਈ ਤਾਂ।
ਜੀ ਜੀ ਠੀਕ ਹੈ
ਸਰ, ਹੁਣ ਤੁਸੀਂ ਇਹ ਸਵਾਲ ਮੈਨੂੰ ਜ਼ਰੂਰ ਕਰੋਗੇ ਕਿ ਸਰ ਤੁਸੀਂ ਸੁਭਾਗਿਆ ਦੇ ਫਿਰ ਰਿਜ਼ਲਟ ਆ ਕੀ ਕੀ ਰਹੇ ਆ, ਇਹ ਸਵਾਲ ਬਣਦਾ ਵੀ ਕੀ ਕੀ ਰਿਜ਼ਲਟ ਆ ਰਹੇ ਆ।
ਜੀ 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 ਬਿਲਕੁਲ ਬਿਲਕੁਲ।
ਸਰ, ਅਗਰ ਆਈਵੀਐਫ ਸਕਸੈਸ ਨਹੀਂ ਹੋ ਰਿਹਾ ਤਾਂ ਵੀ ਸੁਭਾਗਿਆ, ਅਗਰ ਐਗ ਪੂਅਰ ਕੁਆਲਿਟੀ ਦੇ ਹੈਗੇ ਤਾਂ ਵੀ ਸੁਭਾਗਿਆ, ਜਾਂ ਯੂਟਰਸ ਦੀ ਲਾਈਨਿੰਗ ਬੈਟਰ ਨਹੀਂ ਬਣ ਰਹੀ, ਉਹ ਨਾ ਬਣਨ ਕਰਕੇ ਉਹਨਾਂ ਦਾ ਜਿਹੜਾ ਆਈਵੀਐਫ ਸਕਸੈਸ ਨਹੀਂ ਹੋ ਰਿਹਾ ਤਾਂ ਵੀ ਸੁਭਾਗਿਆ। ਔਰ ਹੋਰ ਤਾਂ ਹੋਰ ਸਰ, ਪ੍ਰੈਗਨੈਂਸੀ ਤੋਂ ਪਹਿਲਾਂ ਸੁਭਾਗਿਆ ਸ਼ੁਰੂ ਕਰਕੇ ਟਿਲ ਏਟਥ ਮੰਥ ਤੱਕ ਇਹ ਮੇਰੇ ਪੇਸ਼ੈਂਟ ਸੁਭਾਗਿਆ ਨੂੰ ਯੂਜ਼ ਕਰ ਰਹੇ ਹੈ। ਉਹਦੇ ਵਿੱਚ ਉਹਨਾਂ ਨੂੰ ਆਇਰਨ, ਫੋਲਿਕ ਐਸਿਡ ਕੁਝ ਵੀ ਖਾਣ ਦੀ ਜ਼ਰੂਰਤ ਨਹੀਂ ਹੈ ਸਰ। ਨਾ ਹੀ ਉਹਨਾਂ ਦਾ ਬੱਚਾ ਜਿਹੜਾ ਉਹ ਲੋ ਬਰਥ ਹੋਏਗਾ, ਨਾ ਹੀ ਪਹਿਲਾਂ ਹੋਏਗਾ ਸਰ। ਐਨਫ weight ਦੇ ਵਿੱਚ ਨਾਈਨਥ ਮੰਥ 'ਚ ਮੈਂ ਸੁਭਾਗਿਆ ਬੰਦ ਕਰਾ ਦਿੰਦੀ ਹਾਂ, ਕਿਉਂਕਿ ਸਾਨੂੰ ਇਹ ਰਹਿੰਦਾ ਕਿ ਬੱਚੇ ਦਾ ਐਕਸਟਰਾ weight ਹੋਏਗਾ, ਫਿਰ ਸੀ ਸੈਕਸ਼ਨ ਵੱਲ ਜਾਣਾ ਪਏਗਾ। ਸਰ, ਇਹਦੇ ਤਾਂ ਰਿਜ਼ਲਟ ਦੇ ਮੇਰੇ ਕੋਲ ਕੋਈ
ਮਤਲਬ ਤੁਸੀਂ ਇਹ ਕਹਿ ਰਹੇ ਹੋ ਵੀ ਸੁਭਾਗਿਆ ਜਿਹੜੀ ਸਾਡੀ ਭੈਣ ਇਸਤੇਮਾਲ ਕਰੇਗੀ ਤੇ ਜਿਹੜਾ ਬੱਚਾ ਰਸਗੁੱਲੇ ਵਾਂਗੂ ਆਏ, ਮਤਲਬ ਜਦੋਂ ਜੋ ਸਾਡੇ ਹੱਥਾਂ 'ਚ ਆਏਗਾ ਤਾਂ ਰਸਗੁੱਲੇ ਵਰਗਾ ਹੋਏਗਾ।
ਸਰ ਡੈਫੀਨੇਟਲੀ ਉਹ ਗੋਲ ਮਟੋਲ ਰਸਗੁੱਲੇ ਵਰਗਾ ਹੀ ਹੋਣਾ ਸਰ। ਇੱਥੋਂ ਤੱਕ ਨਾ ਮੇਰੇ ਕੋਲ ਇੱਕ ਪਿੱਛੇ ਜੇ ਕਪਲ ਆਇਆ ਸੀਗਾ ਤੇ ਉਹਦੇ ਹਸਬੈਂਡ ਦਾ ਵੀ ਕੰਪਲੈਕਸ਼ਨ ਡਾਰਕ ਸੀਗਾ, ਤੇ ਇਹ ਚੀਜ਼ਾਂ ਹੁੰਦੀਆਂ ਸਰ, ਅੱਜ ਜਿਹੜਾ ਟਾਈਮ ਹੈ ਨਾ ਮਾਡਰਨਾਈਜੇਸ਼ਨ, ਤੇ ਉਹਦੀ Mrs, she was government teacher, ਤਾਂ ਉਹ ਵੀ ਕਹਿ ਰਹੇ ਸੀ ਕਿ ਮੈਮ ਵੀ ਸਾਡਾ ਬੱਚਾ ਗੋਰਾ ਹੋਣਾ ਚਾਹੀਦਾ ਹੈਗਾ।
ਠੀਕ ਹੈ ਜੀ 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 ਜੀ।
ਸਰ ਉੱਥੇ ਅਸੀਂ ਕੀ ਕੀਤਾ, ਉੱਥੇ ਮੈਂ ਸੁਭਾਗਿਆ ਮੈਡੀਸਨ ਦੇ ਵਿੱਚ ਹੀ ਹੁਣ ਕਲੀਅਰ ਦੱਸ ਦਈਏ ਸਰ, ਕਿਤੇ ਪੇਸ਼ੈਂਟ ਨੂੰ ਲੱਗਦਾ ਕਿ ਬੱਚਾ ਗੋਰਾ ਹੋਵੇ, ਕਿਤੇ ਪੇਸ਼ੈਂਟ ਨੂੰ ਲੱਗਦਾ ਕਿ ਸਾਡੇ ਬੱਚੇ ਦਾ ਆਈਕਿਊ ਲੈਵਲ ਬਹੁਤ ਵਧੀਆ ਹੋਵੇ, ਸਰ ਕੁਮਾਰ ਕਲਿਆਣ ਰਸ ਅਸੀਂ ਉਹਦੀ ਐਕਸਟਰਾ ਕੁਆਂਟੀਟੀ ਸੁਭਾਗਿਆ ਦੇ ਵਿੱਚ ਪਾ ਕੇ ਉਸ ਨੂੰ ਦੇ ਦਿੱਤੀ ਹੈ ਤੇ ਉਹਦਾ ਬੱਚਾ ਪੱਚੀ ਨੂੰ ਹੋਇਆ ਸਰ, ਬॉय ਬੇਬੀ ਹੋਇਆ, ਤੇ ਉਹਦਾ ਕੰਪਲੈਕਸ਼ਨ ਦੋਨਾਂ ਤੇ ਹੀ ਨਹੀਂ ਗਿਆ,
ਅੱਛਾ, ਮਤਲਬ ਡਾਰਕ ਕੰਪਲੈਕਸ਼ਨ।
ਦੋਨਾਂ ਤੇ ਹੀ ਨਹੀਂ ਗਿਆ ਸਰ, ਬੱਚਾ ਐਡਾ ਗੋਰਾ ਪੈਦਾ ਹੋਇਆ।
ਠੀਕ ਹੈ,
ਮਤਲਬ ਹਰ ਚੀਜ਼ ਦਾ ayurveda ਦੇ ਵਿੱਚ ਕਹਿੰਦੇ ਨੇ ਸੀ ਪੁਰਾਣੇ ਟਾਈਮ ਤੇ ਸਰ, ਕਹਿੰਦੇ ਸੀ ਬਜ਼ੁਰਗ ਕਿ ਜਿਹੜੀ ਤੁਸੀਂ ਫੋਟੋ ਲਾਓਗੇ ਜਦੋਂ ਪ੍ਰੈਗਨੈਂਸੀ ਕਨਸੀਵ ਹੋਏ, ਕਹਿੰਦੇ ਜੋ ਤੁਸੀਂ ਫੋਟੋ ਲਾਓਗੇ, ਜੋ ਦੇਖੋਗੇ, ਉਦਾਂ ਦਾ ਹੀ ਬੱਚਾ ਨੈਨੈਕਸ ਵੀ ਉਦਾਂ ਦਾ ਹੀ ਆਊਗਾ।
ਹੱਲ ਹੈ।
ਸਰ ਇਹ ਚੀਜ਼ਾਂ ਮੈਟਰ ਕਰਦੀਆਂ ਜੀ।
ਹੂੰ
ਮੈਡੀਟੇਸ਼ਨ ਕਰੋ ਪ੍ਰੋਪਰਲੀ। ਆਪਾਂ ਤਾਂ ਕਹਿੰਦੇ ਆ ਵੀ ਜਿੱਦਾਂ ਦਾ ਤੁਹਾਨੂੰ ਬੱਚਾ ਚਾਹੀਦਾ ਨਾ, ਮਾਈਂਡ ਵਿੱਚ ਪਲੈਨਿੰਗ ਤੇ ਫੀਲਿੰਗ ਹੀ ਉਹ ਰੱਖੋ ਸਰ, ਉਦਾਂ ਦਾ ਹੀ ਕੁਦਰਤ ਨੇ ਸਾਨੂੰ ਰਿਜ਼ਲਟ ਦੇਣਾ।
ਜੀ ਜੀ ਜੀ। ਅੱਛਾ ਮੈਮ, ਫਿਰ ਜਾਂਦੇ ਜਾਂਦੇ ਇੱਕ ਹੋਰ ਸਵਾਲ ਅਹਿਮ ਹੈਗਾ, ਫਸਟ ਟਾਈਮ ਜਾਂ ਸੈਕਿੰਡ ਟਾਈਮ ਅਗਰ ਅਸੀਂ ਕਨਸੀਵ ਕਰਨਾ ਚਾਹੁੰਦੇ ਹਾਂ ਜਾਂ ਕੋਈ ਜੋੜਾ ਕਨਸੀਵ ਕਰਨਾ ਚਾਹੁੰਦਾ, ਕਿਹੜੀਆਂ ਖਾਸ ਗੱਲਾਂ ਦਾ ਉਹਨੂੰ ਧਿਆਨ ਹੈ ਹਰ ਹੀਲੇ ਰੱਖਣਾ ਹੀ ਪੈਣਾ, ਜਿਹ ਤੋਂ ਬਗੈਰ ਗੁਜ਼ਾਰਾ ਅਜੋਕੇ ਵੇਲੇ ਹੈ ਹੀ ਨਹੀਂ?
ਸਰ ਇੱਕ ਤਾਂ ਉਹ ਸਭ ਤੋਂ ਪਹਿਲੇ ਸਟ੍ਰੈਸ ਫ੍ਰੀ, ਸੈਕੰਡਲੀ ਜੇ ਉਹਨਾਂ ਨੂੰ ਲੱਗ ਰਿਹਾ ਕਿ ਅਸੀਂ ਇਸ ਟਾਈਮ ਤੇ ਕਨਸੀਵ ਕਰਨਾ ਸਰ, ਬਲੱਡ ਸਰਕੂਲੇਸ਼ਨ ਉਹਨਾਂ ਨੂੰ ਬਹੁਤ ਅੱਛਾ ਰੱਖਣਾ ਪਏਗਾ।
ਠੀਕ ਹੈ ਜੀ।
ਬਲੱਡ ਸਰਕੂਲੇਸ਼ਨ ਅੱਛਾ ਕਿਵੇਂ ਹੋਏਗਾ ਸਰ? ਉਹਨਾਂ ਨੇ ਜੂਸ ਤਾਂ ਸਰ ਰੂਟੀਨ ਦੇ ਵਿੱਚ ਪੀਣਾ ਹੀ ਪੀਣਾ, ਜੂਸ ਹੀ ਪੀਣਾ। ਅਸੀਂ ਥੋੜ੍ਹੀ ਜਿਹੀ ਉਹਨਾਂ ਲਈ ਜਿਹੜੇ ਹੋਮ ਰੈਮੇਡੀਜ਼ ਕੁਛ ਇਨਕਲੂਡ ਕਰਦੇ ਹਾਂ, ਕੁਛ ਡਾਈਟ ਵੀ ਅਸੀਂ ਰੱਖੀ ਹੈ ਸਰ।
ਜੀ ਜੀ,
ਉਹਨਾਂ ਨੂੰ ਲੱਗਦਾ ਵੀ ਸੌਖਾ ਕਨਸੀਵ ਕਰਨਾ ਸਰ, ਉਹਨਾਂ ਦਾ folate, omega three, selenium content, vitamin E, D, folic acid, antioxidant diet ਉਹਨਾਂ ਨੇ ਲੈਣੀ ਹੈ। ਜੋ ਇਹ ਚਾਰਟ ਸਰ ਡਿਸਪਲੇ ਸ਼ੋ ਕਰ ਦੋ ਤੇ ਇਹ ਸੌਖੇ ਤਰੀਕੇ ਦੇ ਨਾਲ ਨਾਲ ਸ਼ਿਵਲਿੰਗੀ ਤੇ ਪੁੱਤਰ ਜੀਵੀ ਦੇ ਬੀ ਲੈਂਦਿਆਂ ਹੋਇਆਂ ਤੇ ਨਾਲ ਸੁਭਾਗਿਆ ਲੈ ਲੈਣ ਸਰ, ਉਹਨਾਂ ਦੀ ਹਰ ਉਹਨਾਂ ਦੀ ਜਿਹੜੀ ਮਰਿਆਦਾ ਹੈ ਛੋਟੇ ਟਾਈਮ ਦੇ ਵਿੱਚ ਹੀ, ਸ਼ਾਰਟ ਪੀਰੀਅਡ ਦੇ ਵਿੱਚ ਹੀ ਸੁਣੀ ਜਾਏਗੀ ਤੇ ਸੌਖਾ ਉਹ ਕਨਸੀਵ ਕਰ ਸਕਣਗੇ।
ਕੀ ਬਾਤ ਜੀ ਜੀ। ਅੱਛਾ ਮੈਮ, ਇਹ ਕੀ ਕੀ ਲਿਖਿਆ ਕੀ ਕੀ ਹੋਇਆ ਹੈ? ਆਂਡੇ ਹੋ ਗਏ ਜੀ, ਹੋਰ ਬਹੁਤ ਸਾਰੇ ਚੀਜ਼ਾਂ ਨੇ ਜਿਹੜੀਆਂ ਤੁਸੀਂ ਮਤਲਬ ਡਿਟੇਲ ਦੇ ਵਿੱਚ ਲਿਖਿਆ ਹੋਇਆ, ਕੀ ਕੀ ਯੂਜ਼ ਕਰ ਸਕਦੇ ਆਪਾਂ ਚੰਗੀ ਮਤਲਬ ਫਟਾਫਟ ਕਨਸੀਵਿੰਗ ਵਾਸਤੇ?
ਸਰ ਦੇਖੋ ਜੀ, ਅਸੀਂ ਹੁਣ ਜਲਦੀ ਕਨਸੀਵ ਕਰਨ ਵਾਸਤੇ ਹੈ ਨਾ ਸਰ, ਜਿਵੇਂ ਅਸੀਂ ਹਰ ਵਾਰ ਦੀ ਤਰ੍ਹਾਂ ਨਟਸ ਦੱਸਦੇ ਹੈਗੇ ਆ ਸਰ, ਉਹਨਾਂ ਨੇ ਸਾਰੇ ਨਟਸ ਨੂੰ ਸੌਕ ਕਰਕੇ ਸਵੇਰੇ ਲੈ ਲੈਣਾ। ਉਹਦੇ ਵਿੱਚ ਸਰ ਚਾਰ ਬਦਾਮ, ਇੱਕ ਅਖਰੋਟ, ਅੱਧਾ ਚਮਚ ਪੰਪਕਿਨ ਸੀਡਸ, ਸਨਫਲਾਵਰ ਸੀਡਸ, ਦੋ ਫਿਗ, ਚਾਰ ਬਲੈਕ ਰੈਜ਼ਿਨ। ਇਸ ਚੀਜ਼ ਦਾ ਮੰਤਰ ਪਲਾਂਟ ਰਾਤ ਨੂੰ ਭਿਉਣ ਤੇ ਸਵੇਰੇ ਉਹ ਲੈਣ। ਨਾਲ ਨਾਲ ਸਰ ਲੀਫੀ ਵੈਜੀਟੇਬਲਸ ਯੂਜ਼ ਕਰਨ ਉਹ, ਗ੍ਰੀਨ ਵੈਜੀਟੇਬਲਸ, ਗ੍ਰੀਨ ਸਰ ਹਰੀਆਂ ਸਬਜ਼ੀਆਂ, ਲਾਈਕ ਹਰੀਆਂ ਸਬਜ਼ੀਆਂ 'ਚ ਵੀ ਸਰ ਉਹਨਾਂ ਨੇ ਖਾਣਾ ਕੀ ਹੈ, ਕੱਦੂ, ਤੋਰੀ, ਭਿੰਡੇ, ਕੱਦੂ, ਤੋਰੀ ਤੇ ਲਾ ਲਓ ਪੇਠਾ ਤੇ ਇੱਦਾਂ ਦੀਆਂ ਸਬਜ਼ੀਆਂ, ਤੇ ਜਾਂ ਉਹਨਾਂ ਨੇ ਮੇਥੀ, ਪਾਲਕ, ਇੱਦਾਂ ਦੀ ਸਬਜ਼ੀਆਂ ਯੂਜ਼ ਕਰਨੀ ਹੈ।
ਉਹ ਕੀ ਹੁੰਦੀ ਹੈ ਜੀ? ਅੱਛਾ, ਠੀਕ ਹੈ, ਮਤਲਬ ਆਇਰਨ ਆ ਗਿਆ ਜੀ।
ਹਾਂ, ਆਇਰਨ ਡੈਫੀਸ਼ੀਐਂਸੀ ਜਿਹੜੀ ਉਹ ਰਿਕਵਰ ਹੋ ਜਾਏਗੀ।
ਠੀਕ ਹੈ,
ਤੇ ਨਾਲ ਫੋਲੇਟ ਵਾਸਤੇ ਸਰ ਅਸੀਂ ਬਰੋਕਲੀ ਨੂੰ ਯੂਜ਼ ਕਰਨਾ। ਅਗਰ ਉਹ broccoli enough daily routine salad 'ਚ ਖਾਂਦੇ ਆ ਸਰ, ਉਹਨਾਂ ਦਾ ਫੋਲੇਟ ਜਿਹੜਾ ਹੈ ਉਹ ਵਧੀਆ ਰਹੇਗਾ।
ਠੀਕ ਹੈ
ਫੋਲੇਟ ਅਗਰ ਵਧੀਆ ਹੈ ਸਰ, ਉਹਨਾਂ ਦਾ ਜਿਹੜਾ ਪੂਅਰ ਐਗ ਦੀ ਅਸੀਂ ਡਿਸਕਸ ਕੀਤਾ ਨਾ ਹੁਣੇ, ਉਹਨਾਂ ਦੇ ਐਗ ਦੀ ਕੁਆਲਿਟੀ ਤੇ ਐਗ ਦੀ ਮੈਚੂਰੇਸ਼ਨ ਵਧੀਆ ਹੋ ਜਾਏਗੀ ਤੇ ਐਮਬ੍ਰਿਓ ਸੌਖਾ ਇੰਪਲਾਂਟ ਹੋ ਜਾਏਗਾ।
ਜੀ ਜੀ ਠੀਕ ਹੈ,
ਸਮ ਟਾਈਮ ਕੀ ਹੁੰਦਾ ਕਿ ਓਵੂਲੇਸ਼ਨ ਹੋ ਜਾਂਦਾ ਪਰ ਇੰਪਲਾਂਟੇਸ਼ਨ ਨਹੀਂ ਹੁੰਦਾ, ਉਹ ਤੋਂ ਸਰ ਸਾਨੂੰ ਬਰੋਕਲੀ ਬਹੁਤ ਜ਼ਿਆਦਾ ਹੈਲਪ ਕਰਦੀ ਹੈ। ਹੁਣ ਅਸੀਂ ਸੈਲਮਨ ਦੀ ਗੱਲ ਕਰੀਏ, ਜਿਹੜੀ ਸੈਲਮਨ ਫਿਸ਼ ਹੁੰਦੀ ਹੈ ਸਰ, ਉਹਦੇ ਵਿੱਚ ਓਮੇਗਾ ਥ੍ਰੀ ਤੇ ਫੈਟੀ ਐਸਿਡ ਬਹੁਤ ਵਧੀਆ ਹੁੰਦਾ ਹੈ, ਜਿਹਦੇ ਕਰਕੇ ਵੀ ਪੂਅਰ ਐਗ ਕੁਆਲਿਟੀ ਜਿਹੜੀ ਉਹ ਇਨਹਾਂਸ ਹੋਏਗੀ।
ਠੀਕ ਹੈ, ਠੀਕ ਹੈ,
ਨੈਕਸਟ ਅਸੀਂ ਦੱਸਿਆ sir Brazil nuts.
ਠੀਕ ਹੈ,
Brazil nuts ਦੇ ਵਿੱਚ ਸਰ ਸੈਲੇਨੀਅਮ ਕੰਟੈਂਟ ਜਿਹੜਾ ਬਹੁਤ ਵਧੀਆ ਹੁੰਦਾ ਔਰ ਸੈਲੇਨੀਅਮ ਹੀ ਸਰ ਐਗ ਦੀ ਕੁਆਲਿਟੀ ਤੇ ਕੁਆਂਟੀਟੀ ਨੂੰ ਇਨਕਰੀਜ਼ ਕਰਦਾ।
ਠੀਕ ਹੈ,
ਹੁਣ ਅਸੀਂ ਨੈਕਸਟ ਡਰਾਈ ਫਰੂਟਸ ਦੀ ਗੱਲ ਕਰ ਚੁੱਕੇ ਹਾਂ, ਅਸੀਂ ਗੱਲ ਕਰਾਂਗੇ ਚੀਆ ਸੀਡਸ ਦੀ ਤੇ ਨਾਲ ਸਰ ਅਸੀਂ ਫਲੈਕਸ ਸੀਡਸ ਦੀ ਗੱਲ ਕਰਾਂਗੇ।
ਠੀਕ,
ਇਹਨਾਂ ਵਿੱਚ ਵੀ ਸਰ ਓਮੇਗਾ ਥ੍ਰੀ ਐਨਫ ਹੁੰਦਾ। ਨਟਸ ਅਸੀਂ ਆਲਰੇਡੀ ਡਿਸਕਸ ਕੀਤੀ ਹੈ। ਨਟਸ ਦੇ ਨਾਲ ਨਾਲ ਉਹਨਾਂ ਨੇ ਅਵੋਕੈਡੋ, ਸਟ੍ਰਾਬੇਰੀ ਤੇ ਬਲੂਬੇਰੀ, ਇਹਨਾਂ ਤਿੰਨਾਂ ਚੀਜ਼ਾਂ ਦਾ ਯੂਜ਼ ਕਰਨਾ ਸਰ। ਵਿਟਾਮਿਨ ਈ ਇਹਦੇ 'ਚ ਵਧੀਆ ਹੈ। ਵਿਟਾਮਿਨ ਈ ਨੇ ਕੀ ਕਰਨਾ ਹੈ? ਅਗਰ ਐਗ ਬਣ ਗਏ ਤਾਂ ਉਸ ਐਗ ਨੂੰ ਪ੍ਰੋਟੈਕਟ ਕਰਨਾ, ਐਗ ਨੂੰ ਬਚਾਉਣਾ, ਸਿਕਿਉਰਿਟੀ ਗਾਰਡ ਦੇ ਤੌਰ ਤੇ ਅਵੋਕੈਡੋ ਕੰਮ ਕਰੇਗਾ ਸਰ, ਨਟਸ ਕੰਮ ਕਰਨਗੇ।
ਓਕੇ, ਮਤਲਬ ਸਿਕਿਉਰਿਟੀ ਗਾਰਡ ਦੇ ਤੌਰ ਤੇ।
Then ਆਰੋ sir eggs, red meat, cereals ਤੇ ਮਿਲਕ ਪ੍ਰੋਡਕਟ ਜਿਹੜੇ ਹੈਗੇ, ਉਹਨਾਂ ਦੇ ਵਿੱਚ ਫਸਟ ਵਿਟਾਮਿਨ ਡੀ ਤੇ ਫੋਲਿਕ ਐਸਿਡ ਐਨਫ ਹੋਏਗਾ। ਹੁਣ ਅਸੀਂ ਆਲਰੇਡੀ ਬੈਰੀਜ਼ ਦੀ ਗੱਲ ਕਰ ਹੀ ਚੁੱਕੇ ਹਾਂ ਔਰ ਪਹਿਲਾਂ ਵੀ ਕੀਤੀ ਹੈ। ਬੈਰੀਜ਼ ਸਰ ਤੇ ਆਪਣਾ ਹਲਦੀ ਤੇ ਆਂਵਲਾ, ਇਹ ਸਭ ਐਕਸੀ ਆਕਸੀਡੈਂਟ ਤੇ ਐਕਸਟੀ ਐਂਟੀ ਇਨਫਲੇਮੇਟਰੀ ਡਰੱਗਸ ਹੈਗੇ, ਇਹ ਉਸ ਤਰੀਕੇ ਯੂਜ਼ ਕਰਨ।
ਠੀਕ ਹੈ, ਠੀਕ ਹੈ ਜੀ ਜੀ
ਤੇ ਨਾਲ ਨਾਲ ਅਸੀਂ ਗੱਲ ਕਰਾਂਗੇ, ਅਗਰ ਰਹਿੰਦਾ ਨਾ ਫੀਮੇਲ ਨੂੰ ਕਿਸੇ ਵੀ ਤਰ੍ਹਾਂ ਦੀ ਫਸਟ ਡਿਲੀਵਰੀ ਬਾਅਦ ਉਹਨਾਂ ਦੇ ਸਰੀਰ 'ਚ ਦਰਦ ਬਹੁਤ ਰਹਿੰਦੀ ਹੈ ਤੇ ਉਹਨਾਂ ਨੂੰ ਪੇਨ, ਹਾਂ, ਤਾਕਤ ਉਹਨਾਂ ਦੀ ਖਤਮ ਹੋ ਜਾਂਦੀ ਹੈ, ਉਹਨਾਂ ਨੂੰ ਲੱਗਦਾ ਕਿ ਸਾਡੀ ਪੇਨ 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 ਵੀ ਸਾਡੀ ਢੂਈ ਦੁਖਦੀ ਹੈਗੀ ਹੈ, ਸਾਡਾ ਜਿਹੜਾ ਨੀਚੇ ਨੂੰ ਭਾਰ ਪੈਂਦਾ ਹੈਗਾ, ਸਾਡੀ ਸਾਨੂੰ ਲੱਗਦਾ ਵੀ ਸਾਡੀ ਤਾਕਤ ਹੀ ਨਹੀਂ ਹੈ।
ਤਾਕਤ ਮੁੱਕ ਜਾਂਦੀ ਹੈ।
ਉਸ ਕੇਸ ਦੇ ਵਿੱਚ ਸਰ ਉਹ ਸ਼ਾਲਿਨੀ ਟੈਬਲੇਟ ਵੀ ਯੂਜ਼ ਕਰ ਸਕਦੇ ਹੈ।
ਠੀਕ ਹੈ
ਹਰ ਤਰ੍ਹਾਂ ਦੀ ਪੇਨ ਨੂੰ ਸ਼ਾਲਿਨੀ ਟੈਬਲੇਟ ਨੇ ਰਿਕਵਰ ਕਰਨਾ ਸਰ।
ਜੀ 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 ਬਹੁਤ ਬਹੁਤ ਸ਼ੁਕਰੀਆ ਮੈਮ ਸਾਰੀ ਗੱਲਬਾਤ ਦੇ ਲਈ, ਬਹੁਤ ਨੁਸਖਾ ਫਾਰਮੂਲਾ ਪੁੱਤਰ ਜੀਵਿਕ ਤੇ ਸ਼ਿਵਲਿੰਗੀ ਵਾਲਾ ਦੇਣ ਵਾਸਤੇ। ਸੋ ਉਮੀਦ ਕਰਦਾ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ, ਉਹਨਾਂ ਜੋੜਿਆਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰ ਦਿਓਗੇ ਜਿਹੜੇ ਇਸ ਵੇਲੇ ਔਲਾਦ ਲਈ ਮਤਲਬ ਅਸੀਂ ਕਹਿ ਲਈਏ ਕਿ ਕੋਈ ਦਰ ਉਹਨਾਂ ਨੇ ਛੱਡਿਆ ਨਹੀਂ ਹੁੰਦਾ, ਕੋਈ ਡਾਕਟਰ ਨਹੀਂ ਛੱਡਿਆ, ਕੋਈ vaid, ਕੋਈ ਹਕੀਮ ਨਹੀਂ ਛੱਡਿਆ, ਪਰ ਹਰਮੀਤ ਜੀ ਦਾ ਕਹਿਣਾ ਹੈ ਕਿ ਪੁੱਤਰ ਜੀਵਿਕ ਤੇ ਸ਼ਿਵਲਿੰਗੀ ਬੀਜ ਹੀ ਉਹਨਾਂ ਵਾਸਤੇ ਕਾਫੀ ਨੇ। ਫਿਰ ਵੀ ਜੇਕਰ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਉਹਨਾਂ ਨੇ ਆਪਣੇ ਨੁਸਖੇ ਫਾਰਮੂਲੇ ਬਣਾ ਕੇ ਰੱਖੇ ਹੋਏ ਨੇ। ਡਿਟੇਲ ਦੇ ਵਿੱਚ ਤੁਹਾਨੂੰ ਸਮਝਾਇਆ ਵੀ ਇਹ ਕਿਹੜੀਆਂ ਸਾਵਧਾਨੀਆਂ ਦਾ ਅਸੀਂ ਇਸਤੇਮਾਲ ਕਰਨਾ ਹੈ ਜਾਂ ਕਿਹੜੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹਨੂੰ ਅਸੀਂ ਸਾਵਧਾਨੀ ਨਾਲ ਵਰਤਣਾ ਹੈ। ਸੋ ਇੱਕ ਵਾਰ ਫਿਰ ਤੁਹਾਨੂੰ ਗੁਜ਼ਾਰਿਸ਼ ਇਹ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਵੀ ਕਰਨੀ ਹੈ। ਔਰ ਅਸੀਂ ਹਰਮੀਤ ਜੀ ਕੋਲੋਂ ਪੁੱਛ ਲੈਂਦੇ ਹਾਂ ਉਹਨਾਂ ਨਾਲ ਕੰਸਲਟ ਕਰਨ ਦਾ ਕੀ ਢੰਗ ਹੈਗਾ। ਮੈਮ, ਤੁਹਾਡੇ ਨਾਲ ਕੰਸਲਟ ਕਿਵੇਂ ਕੀਤਾ ਜਾਵੇ?
ਸਰ, ਮੋਹਾਲੀ ਫੇਜ਼ ਦਸ, ਸੈਕਟਰ ਚੁਰਾਸੀ ਔਰ ਐਸ ਸੀ ਐਫ ਇਕਸਠ ਹੈ sir, above Reliance Fresh Signature। ਉਹ ਮੈਨੂੰ ਕੰਟੈਕਟ ਕਰ ਸਕਦੇ, ਦਿੱਤੇ ਗਏ ਨੰਬਰਾਂ ਤੇ ਕਾਲ ਕਰ ਸਕਦੇ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਲੱਗਦਾ ਹੈ ਕਿ ਪਿਛਲੇ ਬਹੁਤ ਸਾਲਾਂ ਤੋਂ ਇੱਕ ਘਰ ਦੇ ਵਿੱਚ ਬੱਚਾ ਇਕੱਲਾ ਹੀ ਹੈ, ਦੂਸਰੀ ਡਿਲੀਵਰੀ ਉਹਨਾਂ ਨੂੰ ਚਾਹੀਦੀ ਹੈ, ਦੂਸਰੇ ਕਨਸੀਵ ਕਰਨਾ ਚਾਹੁੰਦੇ ਨੇ, ਬੱਚਾ ਲੈਣਾ ਚਾਹੁੰਦੇ ਨੇ, ਸੈਕੰਡ ਬੇਬੀ ਲੈਣਾ ਚਾਹੁੰਦੇ ਨੇ, ਪਰ ਹੋ ਨਹੀਂ ਰਿਹਾ, ਜਾਂ ਫਿਰ ਪਹਿਲੇ ਵਾਸਤੇ ਬੜੀ ਜੱਦੋ-ਜਹਿਦ ਹੈ ਜਿਹੜਾ ਪਰਿਵਾਰ ਇਸ ਵੇਲੇ ਪਿਆ ਹੋਇਆ। ਮੈਨੂੰ ਲੱਗਦਾ ਕਿ ਇਹ ਵੀਡੀਓ ਕਾਫੀ ਹੱਦ ਤੱਕ ਉਹਨਾਂ ਨੂੰ ਰਾਹਤ ਦੇ ਸਕਦੀ ਹੈ ਔਰ ਉਹਨਾਂ ਦਾ ਮਾਰਗਦਰਸ਼ਕ ਹੈਗਾ ਜਿਹੜੀ ਇਹ ਵੀਡੀਓ ਉਹ ਬਣ ਸਕਦੀ ਹੈ। ਧੰਨਵਾਦ।